ਨਾਨਕ ਸਿੰਘ ਜੀ ਦੇ ਨਾਵਲ ਪ੍ਰਾਸਚਿਤ ਦਾ ਅਗਲਾ ਭਾਗ। ਪਾਰਟੀ ਦੇ ਮੌਕੇ 'ਤੇ ਮਿਸਟਰ ਕਰੇਨਿਨ ਨੇ ਜਦ ਅੰਨਾ ਤੇ ਬਰਾਸਕੀ ਨੂੰ ਗੱਲਾਂ ਕਰਦਿਆਂ ਵੇਖਿਆ ਸੀ ਤਾਂ ਉਸ ਨੂੰ ਇਸ ਵਿੱਚ ਕੋਈ ਭੈੜ ਨਹੀਂ ਸੀ ਦਿਖਾਈ ਦਿੱਤੀ, ਪਰ ਜਦ ਉਸ ਨੇ ਵੇਖਿਆ ਕਿ ਡਰਾਇੰਗ ਰੂਮ ਵਿੱਚ ਬੈਠੇ ਹੋਏ ਸਾਰੇ ਪ੍ਰਾਹੁਣੇ ਉਹਨਾਂ ਦੋਹਾਂ ਦੀ ਗੱਲ ਕਥ ਅਤੇ ਹਰਕਤਾਂ ਨੂੰ ਪੜਚੋਲੀ ਨਜ਼ਰ ਨਾਲ ਵੇਖ ਰਹੇ ਹਨ, ਤਾਂ ਕਰੇਨਿਨ ਕੁਝ ਘਬਰਾ ਗਿਆ ਸੀ। ਉਸ ਨੇ ਦਿਲ ਨਾਲ ਫੈਸਲਾ ਕੀਤਾ ਕਿ ਅੱਜ ਉਹ ਘਰ ਜਾ ਕੇ ਅੰਨਾ ਨੂੰ ਇਸ ਬਾਰੇ ਜ਼ਰੂਰ ਸਮਝਾਵੇਗਾ। ਅਸਲ ਵਿੱਚ ਕਰੇਨਿਨ ਈਰਖੀ ਤਬੀਅਤ ਦਾ ਆਦਮੀ ਨਹੀਂ ਸੀ। ਉਸ ਦਾ ਸੁਭਾਅ ਆਮ ਆਦਮੀਆਂ ਨਾਲੋਂ ਖੁੱਲ੍ਹਾ ਅਤੇ ਸਹਿਣਸ਼ੀਲ ਸੀ। ਆਪਣੀ ਵਹੁਟੀ ਉੱਤੇ ਉਸ ਨੂੰ ਪੂਰਾ ਵਿਸ਼ਵਾਸ ਸੀ। ਉਸ ਨੂੰ ਕਦੇ ਸੁਪਨੇ ਵਿੱਚ ਵੀ ਖ਼ਿਆਲ ਨਹੀਂ ਸੀ ਆ ਸਕਦਾ ਕਿ ਅੰਨਾ ਕਿਸੇ ਹੋਰ ਨੌਜਵਾਨ ਨਾਲ ਪਿਆਰ ਕਰੇਗੀ। ਕਰੇਨਿਨ ਦੀ ਸਾਰੀ ਜ਼ਿੰਦਗੀ ਪੋਲੀਟੀਕਲ ਝਮੇਲਿਆਂ ਵਿੱਚ ਬੀਤੀ, ਪਰ ਅੱਜ ਉਸ ਨੂੰ ਕੁਝ ਇਸ ਤਰ੍ਹਾਂ ਦਾ ਅਨੁਭਵ ਹੋਇਆ ਕਿ ਦੰਪਤੀ ਜੀਵਨ ਦੇ ਜਿਸ ਪੁਲ ਉੱਤੇ ਇਤਨੇ ਦਿਨ ਤੱਕ ਉਸ ਦਾ ਆਉਣਾ-ਜਾਣਾ ਜਾਰੀ ਸੀ, ਉਹ ਪੁਲ ਕਿਤੋਂ ਨਾ ਕਿਤੋਂ ਟੁੱਟਣ ਵਾਲਾ ਹੈ। ਘਰ ਪਹੁੰਚ ਕੇ ਉਹ ਬੜੀ ਬੇਆਰਾਮੀ ਨਾਲ ਚੋਖਾ ਚਿਰ ਕਮਰੇ ਵਿੱਚ ਟਹਿਲਦਾ ਰਿਹਾ ਸੀ। ਉਸ ਨੂੰ ਆਪਣੇ ਆਪ ਦੀ ਸਮਝ ਨਹੀਂ ਸੀ ਆਉਂਦੀ ਕਿ ਉਸ ਦੇ ਮਨ ਦੀ ਹਾਲਤ ਕੀ ਹੈ ਅਤੇ ਉਹ ਕੀ ਚਾਹੁੰਦਾ ਹੈ। ਉਹ ਸੋਚ ਰਿਹਾ ਸੀ, ਜੇ ਅੱਜ ਅੰਨਾ ਨੇ ਮੇਰੀ ਗੱਲ ਦਾ ਗੁੱਸਾ ਕਰ ਲਿਆ ਤਾਂ ਫਿਰ ਕੀ ਬਣੇਗਾ? ਇਹਨਾਂ ਹੀ ਸੋਚਾਂ ਵਿੱਚ ਉਸ ਨੇ ਕਈ ਘੰਟੇ ਬਿਤਾ ਦਿੱਤੇ। ਰਾਤ ਨੂੰ ਜਦ ਅੰਨਾ ਪਾਰਟੀ ਤੋਂ ਵਾਪਸ ਆਈ ਤਾਂ ਉਸ ਨੇ ਪਤੀ ਨੂੰ ਕਮਰੇ ਵਿੱਚ ਫਿਰਦਿਆਂ ਵੇਖ ਕੇ ਪੁੱਛਿਆ, "ਹੇ, ਤੁਸੀਂ ਅਜੇ ਸੁੱਤੇ ਨਹੀਂ?" ਉਸ ਨੇ ਆਪਣੀ ਟੋਪੀ ਲਾਹ ਕੇ ਇੱਕ ਪਾਸੇ ਸੁੱਟ ਦਿੱਤੀ ਤੇ ਫਿਰ ਬੋਲੀ, "ਕਾਫ਼ੀ ਰਾਤ ਜਾ ਚੁੱਕੀ ਹੈ, ਹੁਣ ਤੁਸੀਂ ਸੌਂ ਜਾਓ।" ਉੱਤਰ ਵਿੱਚ ਕਰੇਨਿਨ ਨੇ ਕਿਹਾ, "ਅੰਨਾ, ਮੈਂ ਤੇਰੇ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਚਾਹੁੰਦਾ ਹਾਂ।" "ਮੇਰੇ ਨਾਲ?" ਅੰਨਾ ਨੇ ਸਹਿਮੀ ਨਜ਼ਰ ਨਾਲ ਉਸ ਵੱਲ ਤੱਕ ਕੇ ਪੁੱਛਿਆ। "ਦੱਸੋ।" "ਅੰਨਾ, ਮੈਂ ਤੈਨੂੰ ਇੱਕ ਗੱਲ ਦੀ ਚੇਤਾਵਨੀ ਕਰਨਾ ਚਾਹੁੰਦਾ ਹਾਂ।" "ਕਿਉਂ, ਕੀ ਗੱਲ ਹੋ ਗਈ?" "ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਕਿ ਤੇਰੀ ਲਾਪਰਵਾਹੀ ਦੇ ਕਾਰਨ ਸਾਡੀ ਸਮਾਜ ਵਿੱਚ ਘੁਸਰ-ਮੁਸਰ ਹੋ ਰਹੀ ਹੈ। ਕੀ ਤੂੰ ਇਸ ਗੱਲ ਤੋਂ ਜਾਣੂ ਹੈਂ? ਅੱਜ ਮਿਸਟਰ ਬਰਾਸਕੀ ਦੇ ਨਾਲ ਜਿਸ ਢੰਗ ਨਾਲ ਤੂੰ ਗੱਲਾਂ ਕਰ ਰਹੀ ਸੀ, ਕੀ ਤੈਨੂੰ ਪਤਾ ਨਹੀਂ ਕਿ ਉਸ ਵੇਲੇ ਸਾਰਿਆਂ ਪ੍ਰਾਹੁਣਿਆਂ ਦਾ ਧਿਆਨ ਤੁਸਾਂ ਦੋਹਾਂ ਵੱਲ ਖਿੱਚਿਆ ਹੋਇਆ ਸੀ?" ਅੰਨਾ ਨੇ ਕੁਝ ਲਾਪਰਵਾਹੀ ਦਿਖਾਉਂਦਿਆਂ ਹੋਇਆਂ ਉੱਤਰ ਦਿੱਤਾ, "ਤੁਸੀਂ ਹਮੇਸ਼ਾ ਇਹੋ ਜਿਹੀਆਂ ਬੇਸਿਰ ਪੈਰ ਦੀਆਂ ਗੱਲਾਂ ਹੀ ਕਰਦੇ ਰਹਿੰਦੇ ਹੋ। ਜੇ ਮੈਂ ਉਦਾਸ ਹੁੰਦੀ ਤਾਂ ਤੁਸੀਂ ਹਰ ਵੇਲੇ ਮੇਰੀ ਉਦਾਸੀ ਦਾ ਭੋਗ ਪਾਈ ਰੱਖਦੇ ਹੋ ਤੇ ਜੇ ਮੈਂ ਕਿਸੇ ਨਾਲ ਖੁਸ਼ ਹੋ ਕੇ ਬੋਲਦੀ ਹਾਂ ਤਾਂ ਮੇਰੀ ਖੁਸ਼ੀ ਤੁਹਾਨੂੰ ਰੜਕਣ ਲੱਗ ਪੈਂਦੀ ਹੈ। ਨਾ ਤੁਹਾਨੂੰ ਮੈਂ ਹੱਸਦੀ ਚੰਗੀ ਲੱਗਦੀ ਹਾਂ, ਨਾ ਰੋਂਦੀ।" ਕਹਿੰਦਿਆਂ-ਕਹਿੰਦਿਆਂ ਅੰਨਾ ਦੇ ਚਿਹਰੇ ਉੱਤੇ ਕ੍ਰੋਧ ਦੀ ਲਾਲੀ ਦੌੜ ਗਈ। ਕਰੇਨਿਨ ਨੇ ਉਸੇ ਗੰਭੀਰਤਾ ਵਿੱਚ ਕਹਿਣਾ ਸ਼ੁਰੂ ਕੀਤਾ, "ਅੰਨਾ, ਅੱਜ-ਕੱਲ੍ਹ ਤੇਰੇ ਸੁਭਾਅ ਵਿੱਚ ਕਿਤਨੀ ਤਬਦੀਲੀ ਆ ਗਈ ਹੈ, ਇਹ ਗੱਲ ਤੂੰ ਖ਼ੁਦ ਨਹੀਂ ਸਮਝ ਸਕਦੀ। ਫਿਰ ਵੀ ਮੈਂ ਤੈਨੂੰ ਇੱਕ ਵਾਰੀ ਹੋਰ ਕਹਿ ਦੇਣਾ ਚਾਹੁੰਦਾ ਹਾਂ ਕਿ ਮੈਂ ਈਰਖੀ ਤਬੀਅਤ ਦਾ ਆਦਮੀ ਨਹੀਂ। ਬਰਾਸਕੀ ਬਾਰੇ ਮੇਰੇ ਦਿਲ ਵਿੱਚ ਕਦੇ ਈਰਖਾ ਪੈਦਾ ਨਹੀਂ ਹੋਈ, ਪਰ ਮੈਂ ਸਮਾਜ ਦੀ ਨੁਕਤਾਚੀਨੀ ਵੱਲੋਂ ਅੱਖਾਂ ਨਹੀਂ ਮੀਟ ਸਕਦਾ। ਮੈਂ ਨਹੀਂ ਚਾਹੁੰਦਾ ਕਿ ਤੇਰੇ ਬਾਰੇ ਸਮਾਜ ਨੂੰ ਸ਼ੱਕ ਕਰਨ ਦਾ ਮੌਕਾ ਮਿਲੇ। ਇਸੇ ਲਈ ਮੈਂ ਤੈਨੂੰ ਇੱਕ ਵਾਰੀ ਫਿਰ ਚੇਤਾਵਨੀ ਕਰਦਾ ਹਾਂ ਕਿ ਜੇ ਤੈਨੂੰ ਮੇਰਾ ਖ਼ਿਆਲ ਕੋਈ ਨਹੀਂ ਤਾਂ ਘੱਟੋ-ਘੱਟ ਤੈਨੂੰ ਆਪਣੇ ਲੜਕੇ ਦਾ ਖ਼ਿਆਲ ਜ਼ਰੂਰ ਰੱਖਣਾ ਚਾਹੀਦਾ ਹੈ, ਜਿਸ ਦੀ ਜ਼ਿੰਦਗੀ ਉੱਤੇ ਇਹਨਾਂ ਗੱਲਾਂ ਦਾ ਖ਼ਤਰਨਾਕ ਅਸਰ ਪਵੇਗਾ।
ਪਤਾ ਨਹੀਂ ਕਿਉਂ ਕਰੇਨਿਨ ਦੀਆਂ ਗੱਲਾਂ ਸੁਣਦੀ-ਸੁਣਦੀ ਅੰਨਾ ਘਬਰਾ ਉੱਠੀ। ਉਸ ਦਾ ਦਿਲ ਕੀਤਾ ਕਿ ਕੰਧ ਨਾਲ ਟੱਕਰ ਮਾਰ ਕੇ ਆਪਣੇ ਸਿਰ ਨੂੰ ਟੁਕੜੇ-ਟੁਕੜੇ ਕਰ ਦੇਵੇ। ਉਹ ਆਪਣੀ ਘਬਰਾਹਟ ਨੂੰ ਪਤੀ ਪਾਸੋਂ ਲੁਕਾਉਣ ਦਾ ਯਤਨ ਕਰਦੀ ਹੋਈ ਬੋਲੀ, "ਤੁਹਾਡੀਆਂ ਇਹਨਾਂ ਗੱਲਾਂ ਦਾ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ। ਰਾਤ ਬਹੁਤ ਚਲੀ ਗਈ ਹੈ, ਹੁਣ ਸੌਂ ਜਾਓ।" ਕਰੇਨਿਨ ਇੱਕ ਠੰਡਾ ਸਾਹ ਭਰ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਅੰਨਾ ਵੀ ਆਪਣੇ ਪਲੰਘ 'ਤੇ ਜਾ ਲੇਟੀ। ਬਰਾਸਕੀ ਦੀਆਂ ਪ੍ਰੇਮ-ਉਨਮਾਦੀ ਗੱਲਾਂ ਦੀ ਯਾਦ ਦੇਰ ਤੱਕ ਉਸ ਦੇ ਹਿਰਦੇ ਵਿੱਚ ਮਚਲਦੀ ਰਹੀ। ਹਜ਼ਾਰ ਕੋਸ਼ਿਸ਼ ਕਰਨ 'ਤੇ ਵੀ ਬਰਾਸਕੀ ਦੀ ਛਬੀਲੀ ਸ਼ਕਲ ਉਸ ਦੀਆਂ ਅੱਖਾਂ ਅੱਗੋਂ ਨਾ ਹਟ ਸਕੀ। ਇਸੇ ਦਿਨ ਤੋਂ ਕਰੇਨਿਨ ਦੇ ਜੀਵਨ ਵਿੱਚ ਅਦਲਾ-ਬਦਲੀ ਸ਼ੁਰੂ ਹੋ ਗਈ। ਉਧਰ ਬਰਾਸਕੀ ਰੋਜ਼ ਹੀ ਕਿਸੇ ਨਾ ਕਿਸੇ ਬਹਾਨੇ ਥੀਏਟਰ ਵਿੱਚ, ਨਾਚ-ਘਰ ਵਿੱਚ ਜਾਂ ਕੌਂਟੈਸ ਵੈਟਸੀ ਦੇ ਘਰ ਅੰਨਾ ਨੂੰ ਮਿਲਣ ਆ ਹੀ ਜਾਂਦਾ ਸੀ। ਕਰੇਨਿਨ ਵੇਖ ਰਿਹਾ ਸੀ ਕਿ ਅੰਨਾ ਬਾਬਤ ਦਿਨੋਂ-ਦਿਨ ਚਰਚਾ ਵਧ ਰਹੀ ਹੈ, ਪਰ ਅੰਨਾ ਨੂੰ ਇਸ ਕੰਮੋਂ ਰੋਕਣ ਲਈ ਉਸ ਨੂੰ ਹਥਿਆਰ ਨਹੀਂ ਸੀ ਲੱਭਦਾ। ਉਸ ਦਾ ਦਿਮਾਗ਼ ਕੋਈ ਕੰਮ ਨਹੀਂ ਸੀ ਕਰ ਰਿਹਾ ਕਿ ਕਿਹੜੇ ਢੰਗ ਨਾਲ ਆਪਣੀ ਇੱਜ਼ਤ ਨੂੰ ਬਚਾਏ। ਜੇ ਕਦੇ ਅੰਨਾ ਤੇ ਬਰਾਸਕੀ ਦਾ ਸੰਬੰਧ ਸਮਾਜ ਦੀਆਂ ਨਜ਼ਰਾਂ ਤੋਂ ਲੁਕਿਆ ਰਹਿੰਦਾ ਤਾਂ ਸ਼ਾਇਦ ਉਹ ਇਸ ਸੱਟ ਨੂੰ ਸਹਿ ਗੁਜ਼ਾਰਦਾ, ਉਸ ਦੇ ਦਿਲ ਨੂੰ ਇਤਨੀ ਤਕਲੀਫ਼ ਨਾ ਹੁੰਦੀ। ਇਹੋ ਕਾਰਨ ਸੀ ਕਿ ਕਰੇਨਿਨ ਆਪਣੀ ਜ਼ਿੰਦਗੀ ਤੋਂ ਬੇਜ਼ਾਰ ਹੋ ਚੁੱਕਾ ਸੀ। ਸ਼ੁਰੂ-ਸ਼ੁਰੂ ਵਿੱਚ ਅੰਨਾ ਦੇ ਦਿਲ ਵਿੱਚ ਜਿਹੜੀ ਝਿਜਕ ਸੀ, ਉਹ ਸਮਾਜਿਕ ਨਿੰਦਿਆ ਦੇ ਡਰ ਕਰਕੇ ਨਹੀਂ ਸੀ, ਸਗੋਂ ਇਸ ਕਰਕੇ ਕਿ ਉਹ ਆਪਣੇ ਪਤੀ ਨੂੰ ਧੋਖਾ ਦੇ ਰਹੀ ਹੈ। ਪਰ ਅਸਲ ਗੱਲ ਇਹ ਸੀ ਕਿ ਅੰਨਾ ਨੇ ਅੰਦਰਲੇ ਦਿਲੋਂ ਪਤੀ ਨੂੰ ਕਦੇ ਵੀ ਨਹੀਂ ਸੀ ਚਾਹਿਆ। ਫਿਰ ਵੀ ਉਹ ਅੱਜ ਤੱਕ ਬੜੇ ਤਸੱਲੀ ਭਰਪੂਰ ਮਨ ਨਾਲ ਆਪਣੀ ਗ੍ਰਹਿਸਤ ਗੱਡੀ ਚਲਾਉਂਦੀ ਆਈ ਸੀ। ਆਪਣੇ ਪਿਆਰੇ ਬੱਚੇ ਸੇਰੋਜ਼ਾ ਦੇ ਮੋਹ ਵਿੱਚ ਮਗਨ ਰਹਿ ਕੇ ਉਹ ਆਪਣੇ ਖੁਸ਼ਕ ਸੁਭਾਅ ਪਤੀ ਦਾ ਵਰਤਾਓ ਬਿਨਾਂ ਕਿਸੇ ਸ਼ਿਕਵੇ-ਸ਼ਿਕਾਇਤ ਤੋਂ ਸਹਿੰਦੀ ਆ ਰਹੀ ਸੀ। ਪਰ ਜਿਸ ਦਿਨ ਮਾਸਕੋ ਦੇ ਸਟੇਸ਼ਨ ਉੱਤੇ ਅਚਨਚੇਤ ਬਰਾਸਕੀ ਨਾਲ ਉਸ ਦੀ ਮੁਲਾਕਾਤ ਹੋਈ, ਉਸ ਦਿਨ ਉਹਨੂੰ ਇਸ ਤਰ੍ਹਾਂ ਅਨੁਭਵ ਹੋਇਆ ਜਿੱਕਣ ਸੰਸਾਰ ਦਾ ਰੰਗ ਹੀ ਕੁਝ ਨਿਰਾਲਾ ਹੈ। ਇਸ ਰੰਗ ਨੂੰ ਉਹ ਆਪਣੇ ਗ੍ਰਹਿਸਥ ਜੀਵਨ ਦੇ ਕੈਦਖਾਨੇ ਵਿੱਚ ਬੰਦ ਰਹਿਣ ਕਰਕੇ ਅੱਜ ਤੱਕ ਜਾਣ ਹੀ ਨਹੀਂ ਸੀ ਸਕੀ। ਉਦੋਂ ਤੋਂ ਹੀ ਅੰਨਾ ਦੇ ਦਿਲ ਵਿੱਚ ਜਿਹੜੀ ਮਾਨਸਿਕ ਖਿੱਚਾ-ਖਿੱਚੀ ਹੋ ਰਹੀ ਸੀ, ਉਸ ਨੂੰ ਸਾਡੇ ਪਾਠਕ ਸਮਝ ਹੀ ਚੁੱਕੇ ਹਨ। ਅੰਤ ਇੱਕ ਦਿਨ ਅਜਿਹਾ ਹੋਇਆ ਜਦ ਅੰਨਾ ਅਤੇ ਬਰਾਸਕੀ ਦਾ ਪਿਆਰ ਆਪਣੇ ਅਸਲੀ ਰੂਪ ਵਿੱਚ ਪ੍ਰਗਟ ਹੋਇਆ। ਬਰਾਸਕੀ ਦੇ ਜਿਸ ਪਿਆਰ ਤੋਂ ਅੰਨਾ ਘਬਰਾਉਂਦੀ ਸੀ ਅਤੇ ਬਰਾਸਕੀ ਪੂਰੇ ਇੱਕ ਸਾਲ ਤੋਂ ਜਿਸ ਪਿਆਰ ਨੂੰ ਪ੍ਰਾਪਤ ਕਰਨ ਲਈ ਪਰਛਾਵੇਂ ਵਾਂਗ ਉਸ ਦੇ ਮਗਰ-ਮਗਰ ਲੱਗਾ ਫਿਰਦਾ ਸੀ, ਉਹ ਪਿਆਰ ਹੁਣ ਰੂਪਮਾਨ ਹੋ ਕੇ ਦੋਹਾਂ ਦਿਲਾਂ ਵਿੱਚ ਪ੍ਰਗਟ ਹੋ ਗਿਆ। ਇੱਕ ਦਿਨ ਦੀ ਗੱਲ ਹੈ, ਉਹ ਦੋਵੇਂ ਇੱਕੋ ਹੋਟਲ ਦੇ ਕਮਰੇ ਵਿੱਚ ਬੈਠੇ ਸਨ। ਅੰਨਾ ਰੋ ਰਹੀ ਤੇ ਬਰਾਸਕੀ ਉਸ ਨੂੰ ਧੀਰਜ ਦਿੰਦਾ ਹੋਇਆ ਕਹਿ ਰਿਹਾ ਸੀ, "ਅੰਨਾ, ਰੱਬ ਦੇ ਵਾਸਤੇ ਇਸ ਤਰ੍ਹਾਂ ਨਾ ਕਰ, ਸ਼ਾਂਤ ਹੋ।" ਪਰ ਉਹ ਜਿਉਂ-ਜਿਉਂ ਢਾਰਸ ਦੇਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਅੰਨਾ ਦੇ ਹੰਝੂ ਤੇਜ਼ ਹੁੰਦੇ ਜਾਂਦੇ। ਸ਼ਰਮ ਤੇ ਗਿਲਾਨੀ ਨਾਲ ਉਹ ਆਪਣੇ ਆਪ ਵਿੱਚ ਗਰਕਦੀ ਜਾਂਦੀ ਸੀ। ਉਸ ਦਾ ਸਰੀਰ ਲੜਖੜਾ ਰਿਹਾ ਸੀ। ਹੁਣ ਉਹ ਬਰਾਸਕੀ ਦੇ ਸੀਨੇ ਨਾਲ ਆਪਣਾ ਸਿਰ ਲਾਈ ਬੁੜਬੁੜਾ ਰਹੀ ਸੀ, "ਓ ਪ੍ਰਮਾਤਮਾ, ਮੈਨੂੰ ਖਿਮਾ ਕਰ, ਮੈਂ ਬੜੀ ਪਾਪਣ ਹਾਂ।" ਉਸ ਦੀ ਆਤਮਾ ਉਸ ਨੂੰ ਫਿਟਕਾਰਾਂ ਪਾ ਰਹੀ ਸੀ, ਪਰ ਨਾਲ ਹੀ ਉਸ ਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਬਰਾਸਕੀ ਤੋਂ ਬਿਨਾਂ ਹੁਣ ਦੁਨੀਆ ਵਿੱਚ ਉਸ ਦਾ ਹੋਰ ਕੋਈ ਨਹੀਂ। ਇਸ ਲਈ ਉਹ ਪ੍ਰਾਰਥਨਾ ਲਈ ਰੱਬ ਨੂੰ ਸੰਬੋਧਨ ਕਰਦੀ ਹੋਈ ਮਾਨੋ ਬਰਾਸਕੀ ਨੂੰ ਹੀ ਰੱਬ ਸਮਝ ਕੇ ਉਸ ਅੱਗੇ ਅਰਜ਼ੋਈਆਂ ਕਰ ਰਹੀ ਸੀ।
ਉਸ ਦੀ ਹਾਲਤ ਵੇਖ ਕੇ ਬਰਾਸਕੀ ਨੂੰ ਇਸ ਤਰ੍ਹਾਂ ਮਾਲੂਮ ਹੋ ਰਿਹਾ ਸੀ, ਜਿਸ ਤਰ੍ਹਾਂ ਕਿਸੇ ਖੂਨੀ ਦੇ ਸਾਹਮਣੇ ਉਸ ਦੀ ਲਾਸ਼ ਪਈ ਹੋਵੇ, ਜਿਸ ਦਾ ਉਸ ਨੇ ਆਪਣੇ ਹੱਥੀਂ ਗਲਾ ਘੁੱਟਿਆ ਸੀ। ਥੋੜ੍ਹੀ ਦੇਰ ਬਾਅਦ ਅੰਨਾ ਉਸ ਦੀਆਂ ਬਾਹਾਂ ਵਿੱਚ ਕੱਸੀ ਹੋਈ ਸੀ, ਜਿਸ ਦੇ ਅੱਥਰੂ ਡਿੱਗ-ਡਿੱਗ ਕੇ ਬਰਾਸਕੀ ਦੀ ਕਮੀਜ਼ ਉੱਤੇ ਪੈ ਰਹੇ ਸਨ। ਆਦਮੀ ਹੋਰ ਸਭ ਕੁਝ ਭੁੱਲ ਸਕਦਾ ਹੈ, ਪਰ ਠੁਕਰਾਏ ਗਏ ਪਿਆਰ ਦਾ ਨਿਰਾਦਰ ਨਹੀਂ ਭੁੱਲ ਸਕਦਾ। ਲੇਵਿਨ ਵਰਗੇ ਨਿਰਛਲ ਹਿਰਦੇ ਲਈ ਕਿੱਟੀ ਵੱਲੋਂ ਕੀਤੇ ਗਏ ਇਨਕਾਰ ਦੀ ਸੱਟ ਸਹਾਰਨੀ ਸੁਖਾਲੀ ਨਹੀਂ ਸੀ। 3 ਮਹੀਨੇ ਉਸ ਨੂੰ ਮਾਸਕੋ ਤੋਂ ਆਇਆਂ ਹੋ ਚੁੱਕੇ ਸਨ, ਪਰ ਅਜੇ ਤੱਕ ਉਸ ਦੇ ਦਿਲ ਦਾ ਜ਼ਖ਼ਮ ਨਹੀਂ ਸੀ ਮਿਲਿਆ। ਉਸ ਨੂੰ ਯਾਦ ਸੀ, ਜਦ ਉਹ ਮਾਸਕੋ ਜਾਣ ਲੱਗਾ ਸੀ ਤਾਂ ਉਸ ਨੇ ਆਪਣੇ ਇੱਕ ਮੁਖੀ ਮੁਜੈਰੇ ਪੈਟਨ ਨੂੰ ਕਿਹਾ ਸੀ, "ਪੈਟਨ, ਐਤਕੀਂ ਜਦ ਮੈਂ ਮਾਸਕੋ ਤੋਂ ਮੁੜਾਂਗਾ ਤਾਂ ਮੈਂ ਤੈਨੂੰ ਇਕੱਲਾ ਨਹੀਂ ਵੇਖਾਂਗਾ, ਮੇਰੇ ਨਾਲ ਵਹੁਟੀ ਹੋਵੇਗੀ।" ਇਸ ਦੇ ਉੱਤਰ ਵਿੱਚ ਪੈਟਨ ਨੇ ਕਿਹਾ, "ਪਰਮਾਤਮਾ ਦਾ ਧੰਨਵਾਦ ਹੈ, ਮੈਂ ਆਪਣੇ ਮਾਲਕ ਨੂੰ ਇਸ ਖੁਸ਼ੀ ਵਿੱਚ ਅਗਾਊਂ ਵਧਾਈ ਦਿੰਦਾ ਹਾਂ।" ਪਰ ਜਦ ਵਿਚਾਰੇ ਲੇਵਿਨ ਨੂੰ ਆਪਣਾ ਮੂੰਹ ਲੈ ਕੇ ਕੱਲ੍ਹ-ਮੁਕੱਲਾ ਵਾਪਸ ਮੁੜਨਾ ਪਿਆ ਤਾਂ ਉਸ ਦੀ ਬਹੁਤ ਬੁਰੀ ਹਾਲਤ ਸੀ। ਉਹ ਪੈਟਨ ਦੇ ਸਾਹਮਣੇ ਹੋਣੋਂ ਸੰਗਦਾ ਸੀ ਅਤੇ ਪੈਟਨ ਇਹ ਸਵਾਲ ਨਾ ਕਰ ਦੇਵੇ ਕਿ ਜਨਾਬ, ਤੁਸੀਂ ਵਹੁਟੀ ਕਿਉਂ ਨਹੀਂ ਲਿਆਏ? ਰਹਿ-ਰਹਿ ਕੇ ਕਿੱਟੀ ਦੀ ਯਾਦ ਉਸ ਦੇ ਦਿਲ ਵਿੱਚ ਚੂੰਢੀਆਂ ਵੱਢਦੀ ਸੀ। ਇਸੇ ਬੇਅਰਾਮੀ ਨੂੰ ਭੁੱਲਣ ਲਈ ਉਸ ਨੇ ਸਾਰਾ-ਸਾਰਾ ਦਿਨ ਕੰਮ-ਧੰਦੇ ਵਿੱਚ ਬਿਤਾਉਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਲੱਗੇ ਰਹਿਣ ਨਾਲ ਉਸ ਦੇ ਦਿਲ ਦੀ ਪੀੜ ਆਰਜ਼ੀ ਤੌਰ 'ਤੇ ਕੱਸੀ ਹੋ ਜਾਂਦੀ ਸੀ। ਇੱਕ ਦਿਨ ਦੀ ਗੱਲ ਹੈ, ਅਚਨਚੇਤ ਅਬਲਾਸਕੀ ਉਸ ਦੀ ਫਾਰਮ 'ਤੇ ਆ ਪਹੁੰਚਾ। ਲੇਵਿਨ ਨੇ ਤਾਜ਼ੇ ਫਲਾਂ ਤੇ ਵਧੀਆ ਸ਼ਰਾਬ ਨਾਲ ਉਸ ਦਾ ਬੜਾ ਨਿੱਘਾ ਸਵਾਗਤ ਕੀਤਾ ਤੇ ਜੰਗਲ ਵਿੱਚ ਲਿਜਾ ਕੇ ਉਸ ਨੂੰ ਸ਼ਿਕਾਰ ਵੀ ਖਿਡਾਇਆ। ਭਾਵੇਂ ਲੇਵਿਨ ਨੂੰ ਪੂਰਾ ਯਕੀਨ ਸੀ ਕਿ ਅਬਲਾਸਕੀ ਦੀ ਸਾਲੀ ਕਿੱਟੀ ਦਾ ਵਿਆਹ ਕਦੇ ਦਾ ਹੋ ਚੁੱਕਾ ਹੋਵੇਗਾ, ਫਿਰ ਵੀ ਉਸ ਦਾ ਦਿਲ ਕੀਤਾ ਕਿ ਅਬਲਾਸਕੀ ਪਾਸੋਂ ਇਸ ਬਾਰੇ ਪੁੱਛੇ। ਉਹ ਡਰ ਰਿਹਾ ਸੀ, ਜੇ ਅਬਲਾਸਕੀ ਨੇ ਕਹਿ ਦਿੱਤਾ, "ਹਾਂ, ਕਿੱਟੀ ਦਾ ਵਿਆਹ ਹੋ ਚੁੱਕਾ ਹੈ ਤੇ ਉਹ ਬੜੀ ਖੁਸ਼ ਹੈ," ਤਾਂ ਉਸ ਦੇ ਦਿਲ ਦੀ ਕੀ ਹਾਲਤ ਹੋਵੇਗੀ? ਅਬਲਾਸਕੀ ਭਾਵੇਂ ਸੁਭਾਵਕ ਹੀ ਬੜਾ ਗਾਲੜੀ ਸੀ, ਪਰ ਪਤਾ ਨਹੀਂ ਕੀ ਕਾਰਨ ਸੀ ਕਿ ਉਸ ਨੇ ਕਿੱਟੀ ਬਾਬਤ ਇੱਕ ਸ਼ਬਦ ਵੀ ਮੂੰਹੋਂ ਨਾ ਕੱਢਿਆ ਤੇ ਇਸ ਤੋਂ ਛੁੱਟ ਹੋਰ ਜ਼ਮਾਨੇ ਭਰ ਦੀਆਂ ਗੱਪਾਂ ਮਾਰਦਾ ਰਿਹਾ। ਲੇਵਿਨ ਦੀ ਉਤਸੁਕਤਾ ਬਰਾਬਰ ਵਧਦੀ ਗਈ ਅਤੇ ਜਦ ਉਹ ਸ਼ਿਕਾਰ ਖੇਡ ਕੇ ਮੁੜ ਰਹੇ ਸਨ ਤਾਂ ਲੇਵਿਨ ਇਸ ਪੁੱਛਣ ਦੀ ਖਾਹਿਸ਼ ਨੂੰ ਰੋਕ ਨਾ ਸਕਿਆ ਤੇ ਧੜਕਦੇ ਦਿਲ ਨਾਲ ਉਸ ਨੇ ਅਬਲਾਸਕੀ ਨੂੰ ਪੁੱਛ ਹੀ ਲਿਆ, "ਅਬਲਾਸਕੀ, ਤੂੰ ਹੁਣ ਤੱਕ ਮੈਨੂੰ ਆਪਣੀ ਸਾਲੀ ਦੇ ਵਿਆਹ ਬਾਬਤ ਕੁਝ ਨਹੀਂ ਦੱਸਿਆ। ਮੇਰਾ ਖ਼ਿਆਲ ਹੈ ਕਿ ਕਿੱਟੀ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ ਹੋਵੇਗਾ।" ਅਬਲਾਸਕੀ ਨੇ ਕੁਝ ਉਦਾਸ ਲਹਿਜੇ ਵਿੱਚ ਉੱਤਰ ਦਿੱਤਾ, "ਕਿੱਟੀ ਦੀ ਅਜੇ ਵਿਆਹ ਕਰਾਉਣ ਦੀ ਮਰਜ਼ੀ ਨਹੀਂ। ਨਾਲੇ ਉਹ ਕਾਫ਼ੀ ਚਿਰ ਤੋਂ ਬੀਮਾਰ ਹੈ ਤੇ ਡਾਕਟਰਾਂ ਨੇ ਉਸ ਨੂੰ ਯੂਰਪ ਦੇ ਅਰੋਗਤਾ ਵਧਾਊ ਥਾਵਾਂ 'ਤੇ ਜਾਣ ਦੀ ਸਲਾਹ ਦਿੱਤੀ ਹੈ।" ਲੇਵਿਨ ਨੂੰ ਸੁਪਨੇ ਵਿੱਚ ਵੀ ਖ਼ਿਆਲ ਨਹੀਂ ਸੀ ਕਿ ਕਿੱਟੀ ਬਾਰੇ ਉਸ ਨੂੰ ਇਹ ਉੱਤਰ ਮਿਲੇਗਾ ਕਿ ਕਿੱਟੀ ਦਾ ਵਿਆਹ ਅਜੇ ਤੱਕ ਨਹੀਂ ਹੋਇਆ ਤੇ ਉਹ ਬੀਮਾਰ ਹੈ। ਇਹਨਾਂ ਦੋਹਾਂ ਖ਼ਬਰਾਂ ਨੇ ਉਸ ਦੇ ਦਿਲ ਨੂੰ ਬੜਾ ਬੇਚੈਨ ਕਰ ਦਿੱਤਾ। ਉਸ ਨੇ ਬੜੀ ਘਬਰਾਹਟ ਭਰੀ ਆਵਾਜ਼ ਵਿੱਚ ਪੁੱਛਿਆ, "ਕਿਉਂ, ਕੀ ਗੱਲ ਹੋ ਗਈ? ਕੀ ਉਸ ਦੀ ਹਾਲਤ ਖ਼ਤਰਨਾਕ ਹੈ?" ਅਬਲਾਸਕੀ ਨੇ ਜਦ ਉਸ ਨੂੰ ਸਭ ਕੁਝ ਵਿਸਤਾਰ ਨਾਲ ਸੁਣਾਇਆ ਤਾਂ ਉਸ ਦਾ ਦਿਲ ਚਿੰਤਾ ਨਾਲ ਭਰ ਗਿਆ।
ਪਰ ਇਸ ਚਿੰਤਾ ਦੇ ਹੇਠਾਂ ਕੋਈ ਨਿੰਮੀ-ਨਿੰਮੀ ਖੁਸ਼ੀ ਵੀ ਮਚਲ ਰਹੀ ਸੀ। ਸ਼ਾਇਦ ਇਹ ਬਦਲੇ ਦੀ ਖੁਸ਼ੀ ਸੀ। ਅਬਲਾਸਕੀ ਆਪਣੇ ਇੱਕ ਜ਼ਰੂਰੀ ਕੰਮ ਲਈ ਹੀ ਇੱਥੇ ਆਇਆ ਸੀ। ਉਹ ਮੁੱਢ ਤੋਂ ਹੀ ਖਾਊ, ਉਡਾਊ ਅਤੇ ਮੌਜੀ ਤਬੀਅਤ ਦਾ ਆਦਮੀ ਸੀ ਤੇ ਇਸ ਦੇ ਫਲਸਰੂਪ ਮਾਇਕ ਤੰਗੀ ਦਿਨੋਂ-ਦਿਨ ਉਸ ਦਾ ਗਲ ਘੁੱਟਦੀ ਜਾ ਰਹੀ ਸੀ। ਉਸ ਦੇ ਸਹੁਰੇ ਨੇ ਆਪਣੀ ਲੜਕੀ ਦੇ ਦਾਜ ਵਿੱਚ ਜਿਹੜੀ ਜ਼ਮੀਨ ਦਿੱਤੀ ਸੀ, ਉਹ ਉਸ ਦਾ ਅੱਧਾ ਹਿੱਸਾ ਵੇਚ ਕੇ ਆਪਣੀ ਤੰਗੀ ਦੂਰ ਕਰਨੀ ਚਾਹੁੰਦਾ ਸੀ। ਇੱਕ ਸ਼ਾਹੂਕਾਰ ਇਸ ਜ਼ਮੀਨ ਨੂੰ ਖ਼ਰੀਦਣ ਲਈ ਤਿਆਰ ਹੋ ਗਿਆ। ਸ਼ਾਹੂਕਾਰ ਨੇ 8000 ਰੂਬਲ ਨਕਦ ਦੇ ਦਿੱਤੇ ਤੇ ਬਾਕੀ 24,000 ਵਰ੍ਹੇ-ਵਰ੍ਹੇ ਛੇ ਕਿਸ਼ਤਾਂ ਵਿੱਚ ਦੇਣ ਦਾ ਇਕਰਾਰ ਕੀਤਾ। ਬੇਨਾਮਾ ਲਿਖਿਆ ਜਾ ਚੁੱਕਾ ਸੀ। ਮਾਸਕੋ ਵਿੱਚ ਰਹਿ ਕੇ ਹੁਣ ਇਸ ਟੱਬਰ ਦਾ ਗੁਜ਼ਾਰਾ ਹੋਣਾ ਮੁਸ਼ਕਲ ਸੀ। ਕਿਉਂਕਿ ਜੋ ਪੈਸਾ-ਧੇਲਾ ਅਬਲਾਸਕੀ ਦੇ ਹੱਥ ਵਿੱਚ ਆਉਂਦਾ, ਉਹ ਨਾਚ-ਮੁਜਰਿਆਂ ਤੇ ਘੋੜ-ਦੌੜ ਵਿੱਚ ਬਰਬਾਦ ਕਰ ਸੁੱਟਦਾ ਸੀ। ਆਖ਼ਿਰ ਉਸ ਦੀ ਵਹੁਟੀ ਡਾਲੀ ਨੇ ਫ਼ੈਸਲਾ ਕੀਤਾ ਕਿ ਅੱਧੀ ਜ਼ਮੀਨ ਵੇਚ ਕੇ ਗੁਜ਼ਾਰੇ ਲਈ ਰੁਪਈਆ ਪ੍ਰਾਪਤ ਕੀਤਾ ਜਾਵੇ ਤੇ ਬਾਕੀ ਅੱਧੀ ਉੱਤੇ ਘਰ ਬਣਾ ਕੇ ਇੱਥੇ ਹੀ ਰਿਹਾ ਜਾਵੇ ਤੇ ਇਸ ਦੀ ਖੇਤੀਬਾੜੀ ਆਪਣੀ ਨਿਗਰਾਨੀ ਵਿੱਚ ਕਰਾਈ ਜਾਵੇ। ਇਸ ਤਰ੍ਹਾਂ ਕਰਨ ਨਾਲ ਹੋ ਸਕਦਾ ਹੈ ਅਬਲਾਸਕੀ ਦੀਆਂ ਵਾਦੜੀਆਂ ਛੁੱਟ ਜਾਣ। ਇਸੇ ਕਾਰਨ ਕੁਝ ਚਿਰ ਤੋਂ ਇਹ ਪਰਿਵਾਰ ਆਪਣੀ ਫਾਰਮ ਉੱਤੇ ਆ ਵੱਸਿਆ ਸੀ। ਅਬਲਾਸਕੀ ਦੀ ਜ਼ਮੀਨ ਲੇਵਿਨ ਦੀ ਜ਼ਿਮੀਂਦਾਰੀ ਤੋਂ ਬਹੁਤ ਦੂਰ ਨਹੀਂ ਸੀ, ਮਸੇ 25 ਕੁ ਮੀਲਾਂ ਦੀ ਵਿੱਥ 'ਤੇ ਹੋਵੇਗੀ। ਡਾਲੀ ਨੂੰ ਮਾਸਕੋ ਵਰਗੀ ਰੌਣਕੀਲੀ ਥਾਂ ਛੱਡ ਕੇ ਜੰਗਲ ਵਿੱਚ ਆ ਕੇ ਰਹਿਣਾ ਸ਼ੁਰੂ-ਸ਼ੁਰੂ ਵਿੱਚ ਬੜੀ ਤਕਲੀਫ਼ ਹੋਈ। ਜ਼ਿਮੀਂਦਾਰੀ ਦਾ ਪ੍ਰਬੰਧ ਹੁਣ ਵੀ ਇੱਕ ਨਿਕੰਮੇ ਜਿਹੇ ਮੁਖ਼ਤਾਰ ਦੇ ਹੱਥ ਵਿੱਚ ਸੀ, ਜਿਸ ਦੇ ਆਲਸ ਤੇ ਨਾ-ਤਜਰਬੇਕਾਰੀ ਕਰਕੇ ਫਾਰਮ ਬੜਾ ਬੇਰੌਣਕ ਤੇ ਘੱਟ ਉਪਜਾਊ ਹੋ ਗਿਆ ਸੀ। ਡਾਲੀ ਨੂੰ ਇੱਥੇ ਆ ਕੇ ਨਾ ਵੇਲੇ ਸਿਰ ਦੁੱਧ ਮਿਲ ਸਕਦਾ ਸੀ, ਨਾ ਆਂਡੇ। ਮਕਾਨ ਦੀ ਵੀ ਬੁਰੀ ਹਾਲਤ ਸੀ, ਨੌਕਰਾਂ-ਚਾਕਰਾਂ ਦਾ ਵੀ ਠੀਕ ਪ੍ਰਬੰਧ ਨਹੀਂ ਸੀ। ਇਨ੍ਹਾਂ ਹੀ ਕਾਰਨਾਂ ਕਰਕੇ ਪਹਿਲਾਂ-ਪਹਿਲ ਡਾਲੀ ਘਬਰਾ ਗਈ, ਪਰ ਹੌਲੀ-ਹੌਲੀ ਸਭ ਕੁਝ ਠੀਕ ਹੋ ਗਿਆ। ਅਬਲਾਸਕੀ ਡਾਲੀ ਨੂੰ ਫਾਰਮ 'ਤੇ ਛੱਡ ਕੇ ਫਿਰ ਕੁਝ ਦਿਨਾਂ ਲਈ ਮਾਸਕੋ ਚਲਾ ਗਿਆ ਸੀ। ਇੱਕ ਦਿਨ ਲੇਵਿਨ ਡਾਲੀ ਦੇ ਘਰ ਗਿਆ। ਉਸ ਨੂੰ ਵੇਖ ਕੇ ਡਾਲੀ ਦੀ ਖੁਸ਼ੀ ਤੇ ਹੈਰਾਨੀ ਦੀ ਕੋਈ ਹੱਦ ਨਾ ਰਹੀ। ਅਸਲ ਵਿੱਚ ਡਾਲੀ ਦਾ ਲੇਵਿਨ ਨਾਲ ਸਕੇ ਭਰਾਵਾਂ ਵਰਗਾ ਸਨੇਹ ਸੀ। ਉਸ ਨੇ ਕਿਹਾ, "ਤੁਹਾਨੂੰ ਵੇਖ ਕੇ ਮੈਂ ਬੜੀ ਖੁਸ਼ ਹੋਈ ਹਾਂ।" ਲੇਵਿਨ ਬੋਲਿਆ, "ਤੁਹਾਨੂੰ ਖੁਸ਼ੀ ਤਾਂ ਹੋਈ ਹੈ, ਪਰ ਤੁਸੀਂ ਇਤਨੀ ਨੇੜੇ ਹੁੰਦੇ ਵੀ ਕਦੇ ਮਿਲਣ-ਗਿਲਣ ਨਹੀਂ ਆਏ। ਉਸ ਦਿਨ ਅਬਲਾਸਕੀ ਨੇ ਦੱਸਿਆ ਕਿ ਤੁਸੀਂ ਮਾਸਕੋ ਛੱਡ ਆਏ ਹੋ, ਨਹੀਂ ਤੇ ਅਜੇ ਵੀ ਮੈਨੂੰ ਕੀ ਪਤਾ ਲੱਗਣਾ ਸੀ। ਕੱਲ੍ਹ ਮਾਸਕੋ ਤੋਂ ਅਬਲਾਸਕੀ ਦਾ ਖ਼ਤ ਆਇਆ ਸੀ। ਉਸ ਨੇ ਲਿਖਿਆ ਹੈ ਕਿ ਤੁਹਾਨੂੰ ਦਿਹਾਤ ਵਿੱਚ ਰਹਿਣ ਦਾ ਅਭਿਆਸ ਨਾ ਹੋਣ ਕਰਕੇ ਕਈ ਤਰ੍ਹਾਂ ਦੀਆਂ ਔਕੜਾਂ ਪੇਸ਼ ਆ ਰਹੀਆਂ ਹੋਣਗੀਆਂ। ਇਸੇ ਲਈ ਮੈਂ ਸੇਵਾ ਵਿੱਚ ਹਾਜ਼ਰ ਹੋਇਆ ਹਾਂ ਕਿ ਮੇਰੇ ਲਾਇਕ ਜੋ ਵੀ ਸੇਵਾ ਹੋਵੇ, ਦੱਸੋ।" ਡਾਲੀ ਬੋਲੀ, "ਤੁਹਾਡੀ ਉਦਾਰਤਾ ਲਈ ਬਹੁਤ-ਬਹੁਤ ਧੰਨਵਾਦ। ਸ਼ੁਰੂ-ਸ਼ੁਰੂ ਵਿੱਚ ਤਾਂ ਕਾਫ਼ੀ ਔਖੇ ਰਹੇ ਸਾਂ, ਪਰ ਹੁਣ ਕਿਸੇ ਤਰ੍ਹਾਂ ਦੀ ਤਕਲੀਫ਼ ਨਹੀਂ।" ਡਾਲੀ ਦੇ ਬੱਚੇ ਲੇਵਿਨ ਨੂੰ ਬੜੇ ਪਿਆਰੇ ਲੱਗ ਰਹੇ ਸਨ। ਬੱਚੇ ਹੈ ਵੀ ਸਨ ਪਿਆਰ ਦੇ ਲਾਇਕ, ਬੜੇ ਚੁਸਤ, ਸਾਫ਼-ਸੁਥਰੇ ਤੇ ਮਿਲਾਪੜੇ। ਲੇਵਿਨ ਝਟਪਟ ਹੀ ਉਹਨਾਂ ਨਾਲ ਇਸ ਤਰ੍ਹਾਂ ਮਿਲ ਗਿਆ ਜਿਵੇਂ ਕੋਈ ਘਰ ਦਾ ਆਦਮੀ ਹੁੰਦਾ ਹੈ।
ਡਾਲੀ ਵੀ ਬੜੀ ਖੁਸ਼ ਹੁੰਦੀ ਜਦ ਵੇਖਦੀ ਕਿ ਲੇਵਿਨ ਬੱਚਿਆਂ ਨਾਲ ਬੱਚਾ ਹੀ ਬਣ ਜਾਂਦਾ ਹੈ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਡਾਲੀ ਤੇ ਲੇਵਿਨ ਬਾਹਰ ਬਰਾਂਡੇ ਵਿੱਚ ਜਾ ਬੈਠੇ। ਡਾਲੀ ਨੇ ਕਿੱਟੀ ਦਾ ਜ਼ਿਕਰ ਛੇੜਦਿਆਂ ਕਿਹਾ, "ਵਿਚਾਰੀ ਕਿੱਟੀ ਕਿਤੇ ਮਸੇ-ਮਸੇ ਬਚੀ ਐ। ਐਤਕੀਂ ਉਸਦੀ ਇੱਥੇ ਮੇਰੇ ਕੋਲ ਆ ਕੇ ਕੁਝ ਮਹੀਨੇ ਬਿਤਾਣ ਦੀ ਸਲਾਹ ਹੈ।" "ਅੱਛਾ," ਕਹਿ ਕੇ ਲੇਵਿਨ ਦੇ ਚਿਹਰੇ 'ਤੇ ਲਾਲੀ ਦੌੜ ਗਈ। ਉਸਨੇ ਝਟਪਟ ਇਹ ਕਹਿ ਕੇ ਗੱਲ ਦਾ ਰੁਖ਼ ਪਲਟ ਦਿੱਤਾ, "ਤਾਂ ਮੈਂ ਤੁਹਾਡੇ ਲਈ ਦੋ ਸੱਜਰ ਸੂਈਆਂ ਗਾਈਆਂ ਆਪਣੇ ਫਾਰਮ ਤੋਂ ਭੇਜ ਦਿਆਂ? ਇੱਥੇ ਮੇਰਾ ਖ਼ਿਆਲ ਹੈ ਤੁਹਾਨੂੰ ਬੱਚਿਆਂ ਲਈ ਪੂਰਾ ਦੁੱਧ ਨਹੀਂ ਮਿਲਦਾ ਹੋਣਾ।" "ਨਹੀਂ, ਸ਼ੁਕਰੀਆ। ਹੁਣ ਸਾਡੀਆਂ ਵੀ ਦੋ ਗਾਵਾਂ ਸੂ ਪਈਆਂ ਨੇ। ਇੱਕ ਹੋਰ ਅਗਲੇ ਮਹੀਨੇ ਸੂਣ ਵਾਲੀ ਹੈ। ਕਿੱਟੀ ਨੇ ਲਿਖਿਆ ਹੈ ਕਿ ਉਹ ਦਿਹਾਤੀ ਜ਼ਿੰਦਗੀ ਨੂੰ ਪਸੰਦ ਕਰਦੀ ਹੈ। ਉਸਦੀ ਤਬੀਅਤ ਦਾ ਹੁਣ ਕੀ ਹਾਲ ਹੈ?" "ਪਰਮਾਤਮਾ ਦੀ ਕਿਰਪਾ ਨਾਲ ਠੀਕ ਹੈ। ਮੈਂ ਤਾਂ ਪਹਿਲਾਂ ਤੋਂ ਹੀ ਸਮਝਦਾ ਸਾਂ ਕਿ ਉਸਦੇ ਫੇਫੜਿਆਂ ਵਿੱਚ ਕੋਈ ਨੁਕਸ ਨਹੀਂ। ਐਵੇਂ ਇੱਕ ਨੀਮ ਹਕੀਮ ਜਿਹੇ ਨੇ ਭਰਮ ਪਾ ਦਿੱਤਾ, ਜਿਸ ਕਰਕੇ ਉਸਨੂੰ ਜਰਮਨੀ ਦੇ ਗੰਧਕ ਚਸ਼ਮਿਆਂ 'ਤੇ ਲੈ ਕੇ ਜਾਣਾ ਪਿਆ। ਇਹ ਤੇ ਬੜੀ ਖੁਸ਼ੀ ਦੀ ਗੱਲ ਹੈ।" ਕਹਿੰਦਿਆਂ-ਕਹਿੰਦਿਆਂ ਲੇਵਿਨ ਦੀਆਂ ਅੱਖਾਂ ਵਿੱਚੋਂ ਹਸਰਤ ਜਿਹੀ ਚਮਕਣ ਲੱਗੀ, ਜਿਸਨੂੰ ਡਾਲੀ ਨੇ ਫ਼ੌਰਨ ਭਾਂਪ ਲਿਆ। ਉਸਨੇ ਰਤਾ ਠਹਿਰ ਕੇ ਪੁੱਛਿਆ, "ਲੇਵਿਨ, ਤੁਸੀਂ ਕਿੱਟੀ ਵੱਲੋਂ ਕੁਝ ਗਮਰੁੱਠ ਜਿਹੇ ਜਾਪਦੇ ਹੋ।" "ਮੈਂ? ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ। ਪਰ ਤੁਹਾਡਾ ਰੰਗ-ਢੰਗ ਤੇ ਇਹੋ ਦੱਸਦਾ ਹੈ।" ਕਈ ਆਲੇ-ਟੋਲੇ ਕਰਨ ਤੋਂ ਬਾਅਦ ਵੀ ਲੇਵਿਨ ਨੇ ਜਦ ਛੁਟਕਾਰਾ ਹੁੰਦਾ ਨਾ ਡਿੱਠਾ ਤਾਂ ਉਸਨੂੰ ਸੱਚੀ ਗੱਲ ਦੱਸਣੀ ਹੀ ਪਈ। ਉਹ ਬੋਲਿਆ, "ਮੈਡਮ, ਤੁਹਾਨੂੰ ਪਤਾ ਹੈ ਕਿ ਉਸਨੇ ਮੇਰੀ ਵਿਆਹ ਦੀ ਦਰਖ਼ਾਸਤ ਨੂੰ ਠੁਕਰਾ ਦਿੱਤਾ ਸੀ। ਫਿਰ ਵੀ ਤੁਸੀਂ ਮੈਨੂੰ ਦੋਸ਼ ਹੀ ਦੇਂਦੇ ਹੋ। ਇਹ ਬੜੀ ਦੁੱਖ ਵਾਲੀ ਗੱਲ ਹੈ।" ਕਹਿੰਦਿਆਂ-ਕਹਿੰਦਿਆਂ ਲੇਵਿਨ ਦਾ ਚਿਹਰਾ ਫਿੱਕਾ ਪੈ ਗਿਆ। ਡਾਲੀ ਨੇ ਉੱਤਰ ਦਿੱਤਾ, "ਭਾਵੇਂ ਮੈਨੂੰ ਅੱਜ ਤੀਕ ਕਿਸੇ ਨੇ ਇਸ ਬਾਰੇ ਕੁਝ ਨਹੀਂ ਦੱਸਿਆ, ਫਿਰ ਵੀ ਮੈਂ ਇਸ ਤੋੜ-ਵਿਛੋੜੇ ਦਾ ਕਾਰਨ ਸਮਝ ਗਈ ਸਾਂ। ਆਹ ਵਿਚਾਰੀ ਕਿੱਟੀ! ਮੈਂ ਉਸ ਲਈ ਬਹੁਤ ਦੁਖੀ ਹਾਂ।" "ਤੁਹਾਡਾ ਦੁੱਖ ਤਾਂ ਸਿਰਫ਼ ਇਸ ਕਰਕੇ ਹੈ ਕਿ ਤੁਹਾਡੇ ਸਵੈ-ਸਨਮਾਨ ਨੂੰ ਧੱਕਾ ਲੱਗਾ, ਪਰ ਉਸ ਵਿਚਾਰੀ ਦਾ ਦੁੱਖ ਕਹਿਣ-ਸੁਣਨ ਤੋਂ ਬਾਹਰ ਹੈ। ਤੁਸੀਂ ਲੋਕ ਮਰਦ ਹੋ, ਇਸ ਲਈ ਇਸਤਰੀ ਹਿਰਦੇ ਦੀਆਂ ਉਲਝਣਾਂ ਨੂੰ ਨਹੀਂ ਸਮਝ ਸਕਦੇ। ਮੈਂ ਤੇ ਸ਼ੁਰੂ ਤੋਂ ਹੀ ਬਰਾਸਕੀ ਨੂੰ ਪਸੰਦ ਨਹੀਂ ਸਾਂ ਕਰਦੀ, ਪਰ ਕਿੱਟੀ ਉਸਦੇ ਧੋਖੇ ਵਿੱਚ ਆ ਗਈ। ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਤੁਹਾਡੇ ਨਾਲ ਕਿੱਟੀ ਦਾ ਪਿਆਰ ਕਿਸੇ ਹਾਲਤ ਵਿੱਚ ਵੀ ਬਰਾਸਕੀ ਨਾਲੋਂ ਘੱਟ ਨਹੀਂ ਸੀ। ਪਰ ਕਿਉਂਕਿ ਤੁਸਾਂ ਮੇਰੇ ਪੇਕੇ ਘਰ ਜਾਣਾ-ਆਉਣਾ ਛੱਡ ਦਿੱਤਾ ਸੀ, ਜਿਸ ਕਰਕੇ ਬਰਾਸਕੀ ਨੇ ਉਸ ਵਿਚਾਰੀ ਨੂੰ ਘੇਰ ਲਿਆ, ਜਿਸ ਤੋਂ ਇਹ ਸਾਰਾ ਫ਼ਸਾਦ ਵਧਿਆ।" ਲੇਵਿਨ ਨੇ ਇੱਕ ਠੰਡਾ ਸਾਹ ਭਰਿਆ ਤੇ ਕਹਿਣ ਲੱਗਾ, "ਨਹੀਂ ਮੈਡਮ, ਹੁਣ ਇਹ ਗੱਲਾਂ ਕਰਨ ਦਾ ਕੋਈ ਲਾਭ ਨਹੀਂ। ਟੁੱਟੇ ਹੋਏ ਦਿਲ ਦਾ ਜੁੜਨਾ ਅਸੰਭਵ ਹੈ। ਤੁਹਾਡੀ ਭੈਣ ਨੇ ਦੋਹਾਂ ਵਿੱਚੋਂ ਇੱਕ ਚੁਣਨਾ ਸੀ, ਸੋ ਉਸਨੇ ਚੁਣ ਲਿਆ। ਫਿਰ ਉਸਦਾ ਸਿੱਟਾ ਭਾਵੇਂ ਕੁਝ ਵੀ ਹੋਵੇ।" "ਤਾਂ ਕੀ ਤੁਸੀਂ ਕਿੱਟੀ ਦੇ ਆਉਣ 'ਤੇ ਨਹੀਂ ਮਿਲੋਗੇ?" "ਮਿਲਣ ਤੋਂ ਮੈਨੂੰ ਇਨਕਾਰ ਨਹੀਂ, ਪਰ ਲੱਗੀ ਵਾਹ ਮੈਂ ਉਸ ਤੋਂ ਦੁਰਾਡਾ ਰਹਿਣ ਦੀ ਕੋਸ਼ਿਸ਼ ਕਰਾਂਗਾ।" ਉਸੇ ਦਿਨ ਲੇਵਿਨ ਆਪਣੇ ਫਾਰਮ 'ਤੇ ਵਾਪਸ ਮੁੜ ਗਿਆ।
ਅੰਨਾ ਤੇ ਬਰਾਸਕੀ ਦੀ ਚਰਚਾ ਬਾਰੇ ਸਾਰੇ ਸਮਾਜ ਵਿੱਚ ਗੱਲ ਫੈਲ ਚੁੱਕੀ ਸੀ। ਬਰਾਸਕੀ ਦੀ ਮਾਂ ਨੇ ਪਹਿਲਾਂ-ਪਹਿਲ ਤਾਂ ਇਸ ਪ੍ਰੇਮ ਨੂੰ ਸਾਧਾਰਨ ਹੀ ਸਮਝਿਆ ਤੇ ਇਸ ਵਿੱਚ ਉਹਨੂੰ ਕੋਈ ਭੈੜ ਨਾ ਦਿਸਿਆ, ਪਰ ਬਾਅਦ ਵਿੱਚ ਉਸ ਨੂੰ ਪਤਾ ਲੱਗਾ ਕਿ ਬਰਾਸਕੀ ਨੂੰ ਇਸ ਬਦਨਾਮੀ ਦੇ ਕਾਰਨ ਹਕੂਮਤ ਨੇ ਇੱਕ ਵੱਡੇ ਅਹੁਦੇ ਤੋਂ ਵਾਂਝਿਆ ਰੱਖਿਆ ਹੈ, ਤਾਂ ਬੁੱਢੀ ਘਬਰਾ ਉੱਠੀ ਤੇ ਪੁੱਤਰ ਨੂੰ ਅਵਾ-ਤਵਾ ਕਰਨ ਲੱਗੀ। ਪਰ ਬਰਾਸਕੀ ਦੇ ਦਿਲ ਉੱਤੇ ਕਿਸੇ ਗੱਲ ਦਾ ਅਸਰ ਨਹੀਂ ਹੋਇਆ। ਉਹ ਬਰਾਬਰ ਅੰਨਾ ਦੇ ਪ੍ਰੇਮ-ਹੜ੍ਹ ਵਿੱਚ ਰੁੜ੍ਹਿਆ ਜਾ ਰਿਹਾ ਸੀ। ਬਰਾਸਕੀ ਨੂੰ ਘੋੜ-ਦੌੜ ਵਿੱਚ ਹਿੱਸਾ ਲੈਣ ਦਾ ਬੜਾ ਸ਼ੌਕ ਸੀ। ਛੇਤੀ ਹੀ ਇੱਕ ਭਾਰੀ ਘੋੜ-ਦੌੜ ਹੋਣ ਵਾਲੀ ਸੀ, ਜਿਸ ਵਿੱਚ ਸ਼ਹਿਨਸ਼ਾਹ ਜ਼ਾਰ ਨੇ ਵੀ ਸ਼ਾਮਲ ਹੋਣਾ ਸੀ। ਬਰਾਸਕੀ ਨੇ ਵੀ ਇਸ ਦੌੜ ਵਿੱਚ ਸ਼ਾਮਲ ਹੋਣ ਲਈ ਆਪਣਾ ਨਾਮ ਲਿਖਾਇਆ ਹੋਇਆ ਸੀ, ਜਿਸ ਲਈ ਉਸਨੇ ਬਹੁਤ ਚੰਗੀ ਜਾਤ ਦੀ ਅੰਗਰੇਜ਼ੀ ਘੋੜੀ ਖਰੀਦੀ ਸੀ, ਜਿਸ ਨੂੰ ਇੱਕ ਅੰਗਰੇਜ਼ ਮਾਹਰ ਰਾਹੀਂ ਟ੍ਰੇਨਿੰਗ ਦਿਵਾਈ ਗਈ ਸੀ। ਐਡੀ ਵੱਡੀ ਘੋੜ-ਦੌੜ ਵਿੱਚ ਸ਼ਾਮਲ ਹੋਣਾ ਜਾਨ ਜੋਖੋ ਦਾ ਕੰਮ ਸੀ। ਇਸ ਲਈ ਸ਼ਾਮਲ ਹੋਣ ਤੋਂ ਪਹਿਲਾਂ ਉਸਨੇ ਇੱਕ ਵਾਰੀ ਅੰਨਾ ਨੂੰ ਮਿਲ ਲੈਣਾ ਜ਼ਰੂਰੀ ਸਮਝਿਆ। ਪੀਟਰਸਬਰਗ ਦੀ ਗਰਮੀ ਤੋਂ ਬਚਣ ਲਈ ਅੰਨਾ ਨੇ ਸ਼ਹਿਰ ਤੋਂ ਦੁਰਾਡੇ ਇੱਕ ਪਿੰਡ ਦੇ ਬੰਗਲੇ ਵਿੱਚ ਰਹਿਣਾ ਸ਼ੁਰੂ ਕੀਤਾ ਹੋਇਆ ਸੀ। ਗਰਮੀਆਂ ਵਿੱਚ ਕਰੈਨਿਨ ਦਾ ਟੱਬਰ ਹਮੇਸ਼ਾ ਕੁਝ ਮਹੀਨਿਆਂ ਲਈ ਇਸੇ ਬੰਗਲੇ ਵਿੱਚ ਆ ਕੇ ਰਹਿੰਦਾ ਸੀ। ਬਰਾਸਕੀ ਦੇ ਕੁਆਟਰਾਂ ਤੋਂ ਇਹ ਬੰਗਲਾ ਦੂਰ ਨਹੀਂ ਸੀ। ਇਸ ਲਈ ਘੋੜ-ਦੌੜ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਉਸਨੇ ਅੰਨਾ ਨੂੰ ਮਿਲ ਆਉਣ ਦੀ ਸਲਾਹ ਬਣਾਈ। ਘੋੜ-ਗੱਡੀ ਵਿੱਚ ਸਵਾਰ ਹੋ ਕੇ ਜਦ ਉਹ ਅੰਨਾ ਦੇ ਬੰਗਲੇ ਪੁੱਜਾ ਤਾਂ ਅੰਨਾ ਉਸ ਵੇਲੇ ਬਰਾਂਡੇ ਵਿੱਚ ਇੱਕ ਫੁੱਲਾਂ ਦੇ ਗਮਲੇ ਕੋਲ ਖਲੋਤੀ ਸੀ। ਉਸ ਦਾ ਲੜਕਾ ਸੋਰੇਜ਼ਾ ਵੀ ਇਸ ਵੇਲੇ ਘਰ ਨਹੀਂ ਸੀ। ਸੋਰੇਜ਼ਾ ਭਾਵੇਂ 8-9 ਵਰ੍ਹਿਆਂ ਦਾ ਬਾਲ ਸੀ, ਫਿਰ ਵੀ ਉਹ ਬੜਾ ਚੇਤੰਨ ਬੁੱਧੀ ਵਾਲਾ ਸੀ। ਉਹ ਤਾੜ ਗਿਆ ਸੀ ਕਿ ਉਸ ਦੀ ਮਾਂ ਤੇ ਪਿਓ ਆਪੋ ਵਿੱਚ ਗੁੱਸੇ ਰਹਿੰਦੇ ਹਨ ਤੇ ਬਰਾਸਕੀ ਦਾ ਉਸ ਦੀ ਮਾਂ ਨਾਲ ਗੂੜ੍ਹਾ ਪਿਆਰ ਹੈ। ਬਰਾਸਕੀ ਜਦੋਂ ਵੀ ਉਸ ਦੀ ਮਾਂ ਨੂੰ ਮਿਲਣ ਆਇਆ ਕਰਦਾ ਸੀ, ਉਹ ਬੜੀ ਹੈਰਾਨੀ ਭਰੀ ਨਜ਼ਰ ਨਾਲ ਉਸ ਵੱਲ ਤੱਕਿਆ ਕਰਦਾ ਸੀ ਤੇ ਉਹ ਉਸ ਦੀ ਇਸ ਔਖੀ ਨਜ਼ਰ ਤੋਂ ਬੜਾ ਘਬਰਾਉਂਦੇ ਸਨ, ਜਿਸ ਕਰਕੇ ਉਹ ਸੋਰੇਜ਼ਾ ਦੀ ਮੌਜੂਦਗੀ ਵਿੱਚ ਖੁੱਲ੍ਹੀ ਗੱਲ-ਕੱਥ ਨਹੀਂ ਸਨ ਕਰਦੇ ਹੁੰਦੇ। ਅੱਜ ਅੰਨਾ ਨੂੰ ਇਕੱਲਿਆਂ ਵੇਖ ਕੇ ਬਰਾਸਕੀ ਦੇ ਦਿਲ ਨੂੰ ਖੁਸ਼ੀ ਹੋਈ। ਅੰਨਾ ਨੇ ਜਦ ਉਸ ਨੂੰ ਵੇਖਿਆ, ਉਸ ਦੇ ਚਿਹਰੇ ਉੱਤੇ ਹੈਰਾਨੀ, ਡਰ ਤੇ ਖੁਸ਼ੀ ਦੇ ਭਾਵ ਝਲਕਣ ਲੱਗੇ। ਬਰਾਸਕੀ ਨੇ ਵੇਖਿਆ ਕਿ ਇਸ ਵੇਲੇ ਉਹ ਬੜੀ ਉਦਾਸ ਤੇ ਫਿਕਰਮੰਦ ਹੈ। ਉਸ ਨੇ ਆਉਂਦਿਆਂ ਹੀ ਪੁੱਛਿਆ, "ਪਿਆਰੀ ਅੰਨਾ, ਅੱਜ ਕੀ ਗੱਲ ਹੈ ਜੋ ਇਸ ਸੋਹਣੇ ਚੰਨ ਵਰਗੇ ਚਿਹਰੇ ਉੱਤੇ ਚਿੰਤਾ ਦੇ ਬੱਦਲ ਛਾਏ ਹੋਏ ਹਨ?" ਅੰਨਾ ਨੇ ਕੋਈ ਜਵਾਬ ਨਾ ਦਿੱਤਾ ਤੇ ਉਸੇ ਤਰ੍ਹਾਂ ਉਦਾਸੀ ਦੀ ਸੂਰਤ ਬਣੀ ਬੈਠੀ ਰਹੀ। ਜਦ ਬਰਾਸਕੀ ਨੇ ਪੁੱਛਣ ਲਈ ਬਹੁਤ ਹੀ ਜ਼ੋਰ ਲਾਇਆ ਤਾਂ ਉਹ ਕੁਝ ਦੱਸਣ ਦੀ ਥਾਂ ਭੁੱਬਾਂ ਮਾਰ ਕੇ ਰੋ ਪਈ। ਬਰਾਸਕੀ ਘਬਰਾ ਗਿਆ ਤੇ ਉਹ ਬੋਲਿਆ, "ਅੰਨਾ, ਅੰਨਾ, ਰੱਬ ਦੇ ਵਾਸਤੇ ਮੇਰੀ ਪਰੇਸ਼ਾਨੀ ਨਾ ਵਧਾ ਤੇ ਦੱਸ ਕੀ ਗੱਲ ਹੈ?" ਐਤਕੀਂ ਅੰਨਾ ਨੂੰ ਬੁੱਲ੍ਹ ਤੋਂ ਬੁੱਲ੍ਹ ਚੁੱਕਣਾ ਪਿਆ। "ਕੀ ਦੱਸਾਂ, ਮੈਂ ਹੁਣ ਕਿਸੇ ਪਾਸੇ ਦੀ ਨਹੀਂ ਰਹੀ। ਮੈਨੂੰ ਉਮੀਦਵਾਰੀ ਹੈ।" ਇਹ ਕਹਿ ਕੇ ਅੰਨਾ ਨੇ ਆਪਣਾ ਸਿਰ ਬਰਾਸਕੀ ਦੇ ਮੋਢੇ ਉੱਤੇ ਸੁੱਟ ਦਿੱਤਾ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਨਾਲ-ਨਾਲ ਹੀ ਅੱਖਾਂ ਚੁੱਕ ਕੇ ਬਰਾਸਕੀ ਦੇ ਚਿਹਰੇ ਵੱਲ ਤੱਕਦੀ ਜਾ ਰਹੀ ਸੀ ਕਿ ਉਸ ਦੇ ਭਿਆਨਕ ਵਾਕ ਦਾ ਬਰਾਸਕੀ ਉੱਤੇ ਕੀ ਅਸਰ ਹੋਇਆ ਹੈ। ਬਰਾਸਕੀ ਨੇ ਸਿਰ ਨੀਵਾਂ ਕਰ ਲਿਆ ਤੇ ਕਿਸੇ ਬਹੁਤ ਡੂੰਘੀ ਸੋਚ ਵਿੱਚ ਡੁੱਬ ਗਿਆ।
ਉਸ ਦੀ ਹਾਲਤ ਵੇਖ ਕੇ ਅੰਨਾ ਨੂੰ ਯਕੀਨ ਹੋ ਗਿਆ ਕਿ ਬਰਾਸਕੀ ਦਾ ਦਿਲ ਇਸ ਖ਼ਬਰ ਨੂੰ ਸੁਣਦਿਆਂ ਹੀ ਚਿੰਤਾ ਦੀ ਭੱਠੀ ਵਿੱਚ ਪੈ ਕੇ ਭੁੱਜਣ ਲੱਗ ਪਿਆ ਹੈ। ਕੁਝ ਚਿਰ ਬਾਅਦ ਬਰਾਸਕੀ ਨੇ ਸਿਰ ਚੁੱਕਿਆ ਤੇ ਟਿਕਵੀਂ ਨਜ਼ਰ ਨਾਲ ਅੰਨਾ ਵੱਲ ਵੇਖਦਾ ਹੋਇਆ ਬੋਲਿਆ, "ਅੰਨਾ, ਇਹ ਖ਼ਿਆਲ ਨਾ ਕਰੀਂ ਕਿ ਇਸ ਪਾਪ ਦਾ ਫਲ ਤੈਨੂੰ ਇਕੱਲਿਆਂ ਹੀ ਭੁਗਤਣਾ ਪਵੇਗਾ। ਮੈਂ ਹਰ ਮੁਸੀਬਤ ਵਿੱਚ ਤੇਰਾ ਸਾਥ ਦੇਣ ਨੂੰ ਤਿਆਰ ਹਾਂ। ਬੱਸ ਮੈਂ ਤੇਰੇ ਇਸ ਦੁੱਖ ਵਿੱਚ ਸਾਂਝੀਵਾਲ ਕਿਵੇਂ ਹੋ ਸਕਦਾ ਹਾਂ?" ਪਰ ਜਦ ਅੰਨਾ ਨੇ ਕੋਈ ਜਵਾਬ ਨਾ ਦਿੱਤਾ ਤਾਂ ਬਰਾਸਕੀ ਕਿਸੇ ਖ਼ਾਸ ਫ਼ੈਸਲੇ 'ਤੇ ਪਹੁੰਚ ਕੇ ਬੋਲਿਆ, "ਅੰਨਾ, ਇੱਕ ਗੱਲ ਮੰਨੇਂਗੀ?" "ਦੱਸੋ।" "ਸਾਨੂੰ ਹੁਣ ਸਮਾਜ ਦੀਆਂ ਪਾਬੰਦੀਆਂ ਤੋਂ ਆਜ਼ਾਦ ਹੋ ਕੇ ਆਪਣੇ ਪ੍ਰੇਮ-ਬੰਧਨ ਵਿੱਚ ਬੱਝ ਜਾਣਾ ਚਾਹੀਦਾ ਹੈ।" "ਮੈਂ ਤੁਹਾਡੀ ਗੱਲ ਦਾ ਮਤਲਬ ਨਹੀਂ ਸਮਝੀ।" "ਤੈਨੂੰ ਹੁਣ ਚਾਹੀਦਾ ਹੈ ਕਿ ਆਪਣੇ ਪਤੀ ਪਾਸੋਂ ਤਲਾਕ ਲੈ ਕੇ ਕਾਨੂੰਨੀ ਤੌਰ 'ਤੇ ਮੇਰੇ ਜੀਵਨ ਦੀ ਸਾਥਣ ਬਣ ਜਾਵੇਂ।" "ਪਰ ਇਹ ਕਿਸ ਤਰ੍ਹਾਂ ਮੁਮਕਿਨ ਹੋ ਸਕਦਾ ਹੈ ਪਿਆਰੇ?" "ਚਾਹੇ ਕਿਸ ਤਰ੍ਹਾਂ ਵੀ ਹੋਵੇ, ਇਸ ਤੋਂ ਬਿਨਾਂ ਸਾਡੇ ਲਈ ਹੁਣ ਹੋਰ ਕੋਈ ਰਸਤਾ ਬਾਕੀ ਨਹੀਂ।" "ਤਾਂ ਕੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਦੋਵੇਂ ਕਿਤੇ ਭੱਜ ਚੱਲੀਏ?" "ਇਸ ਵਿੱਚ ਹਰਜ ਹੀ ਕੀ ਹੈ? ਮੌਜੂਦਾ ਹਾਲਤ ਵਿੱਚ ਜਿਸ ਤਰ੍ਹਾਂ ਅਸੀਂ ਚੋਰਾਂ ਵਾਂਗ ਲੁਕ-ਲੁਕ ਕੇ ਆਪਣੇ ਪਿਆਰ-ਪੰਧ ਉੱਤੇ ਤੁਰੇ ਆ ਰਹੇ ਹਾਂ, ਇਹ ਹਾਲਤ ਸਹਾਰਨੀ ਹੁਣ ਸਾਡੇ ਲਈ ਮੁਸ਼ਕਲ ਹੈ।" ਅੰਨਾ ਦੇ ਚਿਹਰੇ ਉੱਤੇ ਕੁਝ ਕਰੜਾਈ ਆ ਗਈ। ਉਸ ਨੇ ਕੁਝ ਕੁੜੱਤਣ ਰਲਵੀਂ ਆਵਾਜ਼ ਵਿੱਚ ਕਿਹਾ, "ਠੀਕ ਹੈ, ਤੁਹਾਡੇ ਨਾਲ ਨੱਸ ਜਾਵਾਂ ਤੇ ਤੁਹਾਡੀ ਰਖੇਲੀ ਬਣ ਕੇ ਰਹਾਂ ਤੇ ਆਪਣਾ ਸਭ ਕੁਝ ਬਰਬਾਦ ਕਰ ਸੁੱਟਾਂ, ਆਪਣੇ ਪੁੱਤਰ ਤੇ ਪਤੀ ਨੂੰ ਕਿਤੇ ਮੂੰਹ ਵਿਖਾਉਣ ਜੋਗਾ ਨਾ ਛੱਡਾਂ।" ਇਹ ਕਹਿੰਦਿਆਂ-ਕਹਿੰਦਿਆਂ ਅੰਨਾ ਦੇ ਚਿਹਰੇ ਉੱਤੇ ਮੌਤ ਵਰਗੀ ਮੁਰਦੇਹਾਨੀ ਛਾ ਗਈ। ਬਰਾਸਕੀ ਨੇ ਬੜਾ ਵਿਆਕੁਲ ਹੋ ਕੇ ਕਿਹਾ, "ਅੰਨਾ, ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਹੀ ਹੈਂ? ਮੈਂ ਤੁਹਾਡੇ ਪਿਆਰ ਅਤੇ ਉਸ ਦੀ ਸੱਚਾਈ ਦੀ ਕਦਰ ਕਰਦੀ ਹਾਂ ਕਿ ਤੁਹਾਨੂੰ ਪਿਆਰ ਦੇ ਰਸਤੇ ਵਿੱਚ ਲੁਕ-ਲੁਕਾਓ ਕਰਨਾ ਬਿਲਕੁਲ ਪਸੰਦ ਨਹੀਂ, ਪਰ ਤੁਸੀਂ ਮੇਰੀ ਅਵਸਥਾ ਨੂੰ ਅਜੇ ਤੀਕ ਨਹੀਂ ਸਮਝ ਸਕੇ। ਫਿਰ ਵੀ ਮੈਂ ਇਸ ਗੱਲੋਂ ਬੇਖ਼ਬਰ ਨਹੀਂ ਹਾਂ ਕਿ ਤੁਸੀਂ ਮੇਰੀ ਖਾਤਰ ਆਪਣੀ ਜ਼ਿੰਦਗੀ ਬਰਬਾਦ ਕਰ ਸੁੱਟੀ ਹੈ।" ਬਰਾਸਕੀ ਨੇ ਕ੍ਰਿਤਗਿਆ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਕਿਹਾ, "ਨਹੀਂ ਅੰਨਾ, ਮੇਰੀ ਖਾਤਰ ਜਿਹੜੀ ਕੁਰਬਾਨੀ ਤੂੰ ਕੀਤੀ ਹੈ, ਉਸ ਦੇ ਸਾਹਮਣੇ ਮੇਰਾ ਤਿਆਗ ਪਾਸਕੂ ਜਿੰਨੀ ਕੀਮਤ ਵੀ ਨਹੀਂ ਰੱਖਦਾ।" ਇਸ ਦੁੱਖ ਦੀ ਹਾਲਤ ਵਿੱਚ ਵੀ ਅੰਨਾ ਦੇ ਚਿਹਰੇ ਉੱਤੇ ਖੁਸ਼ੀ ਦੀ ਇੱਕ ਪਤਲੀ ਜਿਹੀ ਰੇਖਾ ਚਮਕ ਪਈ ਤੇ ਉਹ ਕਹਿਣ ਲੱਗੀ, "ਤੁਸੀਂ ਜਾਣਦੇ ਹੋ, ਮੈਂ ਇੱਕ ਅਜਿਹੇ ਭੁੱਖੇ ਆਦਮੀ ਵਾਂਗ ਹਾਂ ਜਿਸ ਦੇ ਸਾਹਮਣੇ ਸੁਆਦਲੇ ਖਾਣੇ ਦਾ ਥਾਲ ਪਰੋਸਿਆ ਪਿਆ ਹੋਵੇ, ਪਰ ਉਸ ਨੂੰ ਖਾਣ ਦੀ ਆਗਿਆ ਨਾ ਹੋਵੇ। ਇਸ ਵੇਲੇ ਸੋਰੇਜ਼ਾ ਬਾਹਰੋਂ ਖੇਡਦਾ-ਖੇਡਦਾ ਆਪਣੀ ਮਾਂ ਦੀ ਗੋਦੀ ਵਿੱਚ ਆ ਵੜਿਆ। ਬਰਾਸਕੀ ਉੱਠ ਕੇ ਬਾਹਰ ਆ ਗਿਆ ਤੇ ਘੋੜਾ-ਗੱਡੀ ਵਿੱਚ ਬੈਠ ਕੇ ਵਾਪਸ ਚਲਾ ਗਿਆ। ਬਰਾਸਕੀ ਜਦ ਘੋੜ-ਦੌੜ ਦੇ ਮੈਦਾਨ ਵਿੱਚ ਪਹੁੰਚਾ ਤਾਂ ਚੌਹੀਂ ਪਾਸੀਂ ਦਰਸ਼ਕਾਂ ਦੀ ਭੀੜ ਜੰਮੀ ਹੋਈ ਸੀ। ਉਹ ਘੋੜ-ਦੌੜ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਆਪਣੇ ਆਪ ਨੂੰ ਕਿਸੇ ਵੀ ਕਾਰਨ ਉੱਤੇ ਜ਼ਾਹਿਰ ਨਹੀਂ ਸੀ ਕਰਨਾ ਚਾਹੁੰਦਾ, ਇਸੇ ਲਈ ਉਹ ਸਾਰੇ ਜਾਣੂਆਂ-ਪਛਾਣੂਆਂ ਤੋਂ ਨਜ਼ਰ ਬਚਾ ਕੇ ਚੱਲ ਰਿਹਾ ਸੀ। ਬਰਾਸਕੀ ਨੇ ਦੂਰ ਤੋਂ ਹੀ ਅੰਨਾ ਨੂੰ ਕੌਂਟੈਸ ਬੈਟਸੀ ਦੇ ਨਾਲ ਬੈਠਿਆਂ ਵੇਖ ਲਿਆ ਸੀ, ਪਰ ਉਹ ਆਪਣੇ ਮਨ ਨੂੰ ਸ਼ਾਂਤ ਰੱਖਣ ਦੇ ਖ਼ਿਆਲ ਨਾਲ ਉਹਨਾਂ ਵੱਲ ਨਾ ਗਿਆ। ਫਿਰ ਵੀ ਕਈ ਮਿਲਣ-ਗਿਲਣ ਵਾਲੇ ਉਸ ਨੂੰ ਮਿਲਦੇ ਹੀ ਗਏ। ਅਬਲਾਸਕੀ, ਜਿਹੜਾ ਇੱਕ ਦਿਨ ਪਹਿਲਾਂ ਮਾਸਕੋ ਤੋਂ ਆਇਆ ਸੀ, ਉਸ ਦੇ ਸਾਹਮਣੇ ਆ ਕੇ ਬੜੀ ਗਰਮਜੋਸ਼ੀ ਨਾਲ ਮਿਲਿਆ। ਇਸ ਤੋਂ ਬਾਅਦ ਬਰਾਸਕੀ ਦੀ ਨਜ਼ਰ ਕਰੇਨਿਨ ਉੱਤੇ ਪਈ, ਜਿਹੜਾ ਸ਼ਾਇਦ ਆਪਣੀ ਵਹੁਟੀ ਅੰਨਾ ਨੂੰ ਲੱਭਦਾ ਫਿਰਦਾ ਸੀ। ਘੋੜ-ਦੌੜ ਦੀ ਤਿਆਰੀ ਹੋਣ ਲੱਗੀ। 17 ਆਦਮੀ ਇਸ ਦੌੜ ਵਿੱਚ ਸ਼ਾਮਲ ਸਨ। ਬਰਾਸਕੀ ਦਾ ਸੱਤਵਾਂ ਨੰਬਰ ਸੀ। ਉਹ ਆਪਣੀ ਨਵੀਂ ਘੋੜੀ 'ਤੇ ਸਵਾਰ ਹੋਇਆ। ਘੋੜੀ ਦੀਆਂ ਤੇਜ਼ ਚਮਕਦੀਆਂ ਅੱਖਾਂ ਦੱਸ ਰਹੀਆਂ ਸਨ ਕਿ ਉਹ ਇਸ ਰੇਸ ਵਿੱਚ ਜ਼ਰੂਰ ਆਪਣੀ ਸ਼ਾਨ ਵਿਖਾਵੇਗੀ, ਪਰ ਨਾਲ ਹੀ ਉਸ ਦੀ ਉਛਲ-ਕੂਦ ਤੋਂ ਇਹ ਵੀ ਡਰ ਭਾਸਦਾ ਸੀ ਕਿ ਕਿਤੇ ਮਤੇ ਸਵਾਰ ਨੂੰ ਹੀ ਨਾ ਪਟਕਾ ਮਾਰੇ। ਇਹ ਘੋੜ-ਦੌੜ ਮਾਮੂਲੀ ਨਹੀਂ ਸੀ। ਬੜੀ ਭਾਰੀ ਤੇ ਖ਼ਤਰਨਾਕ ਦੌੜ ਸੀ। ਘੋੜਿਆਂ ਨੂੰ ਕਈ ਡੂੰਘੀਆਂ ਖਾਈਆਂ ਤੇ ਕਈ ਉੱਚੀਆਂ ਕੰਧਾਂ ਟੱਪਣੀਆਂ ਪੈਣੀਆਂ ਸਨ। ਬਰਾਸਕੀ ਦੀ ਘੋੜੀ ਬੜੇ ਸੁਖਾਲ ਨਾਲ ਇਹਨਾਂ ਔਖੀਆਂ ਰੁਕਾਵਟਾਂ ਨੂੰ ਟੱਪਦੀ ਹੋਈ ਬਿਜਲੀ ਦੀ ਤੇਜ਼ੀ ਨਾਲ ਸਭ ਤੋਂ ਅੱਗੇ ਜਾ ਰਹੀ ਸੀ। ਸਾਰੇ ਘੋੜੇ ਪਿੱਛੇ ਰਹਿ ਗਏ ਸਨ। ਚੌਹਾਂ ਪਾਸਿਆਂ ਤੋਂ ਬਰਾਸਕੀ ਨੂੰ ਤਾੜੀਆਂ ਦੀ ਗੂੰਜ ਵਿੱਚ ਸ਼ਾਬਾਸ਼ ਮਿਲਣ ਲੱਗੀ। ਅਖ਼ੀਰ ਵਿੱਚ ਕੇਵਲ ਇੱਕ ਛੋਟੀ ਜਿਹੀ ਖਾਈ ਟੱਪਣੀ ਬਾਕੀ ਰਹਿ ਗਈ ਸੀ। ਸਾਰੀ ਭੀੜ ਨੂੰ ਯਕੀਨ ਸੀ ਕਿ ਰੇਸ ਦੀ ਜਿੱਤ ਦਾ ਸਿਹਰਾ ਅੱਜ ਬਰਾਸਕੀ ਦੇ ਸਿਰ ਹੀ ਬੱਝੇਗਾ। ਪਰ ਜਿਉਂ ਹੀ ਘੋੜੀ ਖਾਈ ਟੱਪੀ ਕਿ ਬਰਾਸਕੀ ਨੇ ਇੱਕ ਖ਼ਤਰਨਾਕ ਗ਼ਲਤੀ ਚੁੱਕ ਕੀਤੀ। ਉਸ ਨੇ ਲਗਾਮ ਨੂੰ ਇੱਕਦਮ ਖਿੱਚ ਲਿਆ। ਘੋੜੀ ਦੀ ਗਰਦਨ ਉਤਾਂਹ ਉੱਠੀ, ਨਾਲ ਹੀ ਉਸ ਦੇ ਦੋਵੇਂ ਅਗਲੇ ਖੁਰ ਵੀ ਚੁੱਕੇ ਗਏ ਤੇ ਉਹ ਧਾੜ ਕਰਦੀ ਪਿੱਠ ਪਰਨੇ ਡਿੱਗ ਪਈ। ਬਰਾਸਕੀ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਸੰਭਲ ਨਾ ਸਕਿਆ। ਘੋੜੀ ਦੀ ਪਿੱਠ ਟੁੱਟ ਚੁੱਕੀ ਸੀ, ਜਿਹੜੀ ਘੋੜੀ ਦੇ ਹੇਠਾਂ ਆ ਗਈ ਸੀ। ਉੱਧਰ ਅੰਨਾ ਆਪਣੇ ਬਹੁਤ ਸਾਰੇ ਸਾਥੀਆਂ ਤੇ ਸਾਥਣਾਂ ਸਮੇਤ ਬੈਠੀ ਘੋੜ-ਦੌੜ ਦਾ ਨਜ਼ਾਰਾ ਵੇਖ ਰਹੀ ਸੀ ਤੇ ਉਸ ਦਾ ਧਿਆਨ 17 ਸਵਾਰਾਂ ਵਿੱਚੋਂ ਕੇਵਲ ਬਰਾਸਕੀ ਉੱਤੇ ਹੀ ਸੀ। ਲਾਗੇ ਹੀ ਉਸ ਦਾ ਪਤੀ ਕਰੇਨਿਨ ਵੀ ਬੈਠਾ ਸੀ, ਜਿਹੜਾ ਆਪਣੇ ਕੁਝ ਸਾਥੀਆਂ ਨਾਲ ਕਿਸੇ ਰਾਜਨੀਤਿਕ ਵਿਸ਼ੇ ਉੱਤੇ ਬਹਿਸ ਕਰ ਰਿਹਾ ਸੀ। ਅੰਨਾ ਭਾਵੇਂ ਆਪਣੇ ਪਤੀ ਵੱਲ ਵੇਖ ਨਹੀਂ ਸੀ ਰਹੀ, ਪਰ ਪਤੀ ਦੀਆਂ ਖੁਸ਼ਕ ਗੱਲਾਂ ਦਾ ਹਰ ਇੱਕ ਸ਼ਬਦ ਤਿੱਖੇ ਕਿੱਲਾਂ ਵਾਂਗ ਉਸ ਦੇ ਕੰਨਾਂ ਵਿੱਚ ਚੁੱਭ ਰਿਹਾ ਸੀ। ਜਦ ਬਰਾਸਕੀ ਦੀ ਘੋੜੀ ਬੜੀ ਤੇਜ਼ ਰਫ਼ਤਾਰ ਨਾਲ ਦੌੜੀ ਜਾ ਰਹੀ ਸੀ ਤਾਂ ਅੰਨਾ ਆਪਣੀ ਛੋਟੀ ਦੂਰਬੀਨ ਨਾਲ ਵੇਖੀ ਜਾਂਦੀ ਸੀ। ਕਰੇਨਿਨ ਨੂੰ ਘੋੜ-ਦੌੜ ਨਾਲ ਕੋਈ ਦਿਲਚਸਪੀ ਨਹੀਂ ਸੀ। ਉਸ ਦਾ ਧਿਆਨ ਘੋੜਸਵਾਰਾਂ ਵੱਲੋਂ ਹਟ ਕੇ ਅੰਨਾ ਵੱਲ ਗੱਡਿਆ ਹੋਇਆ ਸੀ। ਕਰੇਨਿਨ ਨੂੰ ਅੰਨਾ ਦੇ ਚਿਹਰੇ ਤੋਂ ਸਾਫ਼ ਲੱਭਦਾ ਸੀ ਕਿ ਉਹ ਸਾਰੀ ਘੋੜ-ਦੌੜ ਵਿੱਚ ਕੇਵਲ ਇੱਕੋ ਆਦਮੀ ਨੂੰ ਵੇਖ ਰਹੀ ਹੈ, ਬਰਾਸਕੀ। ਅਖ਼ੀਰ ਜਦ ਬਰਾਸਕੀ ਦੀ ਘੋੜੀ ਡਿੱਗੀ ਤਾਂ ਅੰਨਾ ਦੇ ਮੂੰਹੋਂ ਇੱਕ ਜ਼ੋਰ ਦੀ ਚੀਕ ਨਿਕਲੀ। ਕਰੇਨਿਨ ਨੇ ਵੇਖਿਆ ਕਿ ਅੰਨਾ ਇਸ ਵੇਲੇ ਖੰਭ ਟੁੱਟੇ ਪੰਛੀ ਵਾਂਗ ਫੜਕ ਰਹੀ ਹੈ, ਜਿਹੜੀ ਕਦੇ ਤਾਂ ਕਾਊਂਟੈਸ ਵੈਟਸੀ ਨੂੰ ਕੁਝ ਕਹਿਣ ਦੀ ਸਲਾਹ ਕਰਦੀ ਹੈ ਤੇ ਕਦੇ ਆਪਣੇ ਥਾਂ ਤੋਂ ਉੱਠ ਕੇ ਚਲੇ ਜਾਣ ਦੀ ਕੋਸ਼ਿਸ਼ ਕਰਦੀ। ਅੰਤ ਅੰਨਾ ਪਾਸੋਂ ਨਾ ਹੀ ਰਿਹਾ ਗਿਆ ਤੇ ਉਹ ਬੜੇ ਵਿਆਕੁਲ ਹਾਲ ਵਿੱਚ ਵੈਟਸੀ ਨੂੰ ਕਹਿਣ ਲੱਗੀ, "ਕਾਊਂਟੈਸ, ਚਲੋ ਚੱਲੀਏ।" ਪਰ ਵੈਟਸੀ ਦਾ ਧਿਆਨ ਉਸ ਵੇਲੇ ਕਿਸੇ ਹੋਰ ਪਾਸੇ ਲੱਗਾ ਹੋਇਆ ਸੀ, ਇਸ ਲਈ ਉਸਨੇ ਅੰਨਾ ਦੀ ਗੱਲ ਸੁਣੀ ਹੀ ਨਾ। ਪਰ ਕਰੇਨਿਨ ਨੇ ਸੁਣ ਲਈ ਤੇ ਉਸਨੇ ਆਪਣਾ ਹੱਥ ਅੰਨਾ ਵੱਲ ਵਧਾਉਂਦਿਆਂ ਕਿਹਾ, "ਚਲੋ ਚੱਲੀਏ।" ਪਰ ਅੰਨਾ ਦੇ ਕੰਨ ਲਾਗੇ ਬੈਠੇ ਹੋਏ ਇੱਕ ਜਰਨੈਲ ਦੀਆਂ ਗੱਲਾਂ ਵੱਲ ਜੁੜੇ ਹੋਏ ਸਨ। ਜਰਨੈਲ ਕਹਿ ਰਿਹਾ ਸੀ, "ਘੋੜੀ ਦੀ ਤੇ ਕੋਈ ਗੱਲ ਨਹੀਂ, ਪਰ ਵਿਚਾਰੇ ਦੀ ਲੱਤ ਟੁੱਟ ਗਈ ਹੈ।
ਇਹ ਬਹੁਤ ਬੁਰਾ ਹੋਇਆ। ਕਿੱਡਾ ਸੋਹਣਾ ਜਵਾਨ ਸੀ। ਅੰਨਾ ਨੇ ਫਿਰ ਇੱਕ ਵਾਰੀ ਦੂਰਬੀਨ ਅੱਖਾਂ ਨਾਲ ਲਾ ਕੇ ਬਰਾਸਕੀ ਵੱਲ ਤੱਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਵੇਲੇ ਬਰਾਸਕੀ ਬਹੁਤ ਸਾਰੀ ਭੀੜ ਵਿਚਾਲੇ ਘਿਰਿਆ ਹੋਣ ਕਰਕੇ ਉਸ ਨੂੰ ਦਿਸ ਨਾ ਸਕਿਆ। ਅੰਨਾ ਇਹ ਜਾਣਨ ਲਈ ਬੜੀ ਬੇਚੈਨ ਹੋ ਰਹੀ ਸੀ ਕਿ ਬਰਾਸਕੀ ਨੂੰ ਕਿੰਨੀ ਕੁ ਸੱਟ ਲੱਗੀ ਹੈ, ਉਸ ਦੀ ਜਿਊਣ ਦੀ ਉਮੀਦ ਵੀ ਹੈ ਕਿ ਨਹੀਂ, ਪਰ ਉੱਥੋਂ ਤੀਕ ਪਹੁੰਚਣ ਦਾ ਕੋਈ ਢੰਗ ਉਸ ਨੂੰ ਦਿਖਾਈ ਨਾ ਦਿੱਤਾ। ਅੰਨਾ ਦੀ ਇਸ ਅਨੋਖੀ ਹਾਲਤ ਨੂੰ ਦੇਖ ਕੇ ਕਰੇਨਿਨ ਸਖ਼ਤ ਘਬਰਾ ਰਿਹਾ ਸੀ। ਨਫ਼ਰਤ ਤੇ ਈਰਖਾ ਨਾਲ ਉਸ ਦਾ ਸਾਰਾ ਸਰੀਰ ਮਘਦਾ ਜਾਂਦਾ ਸੀ। ਉਸ ਨੇ ਇੱਕ ਵਾਰੀ ਫਿਰ ਬੜੀ ਨਿਮਰਤਾ ਨਾਲ ਅੰਨਾ ਨੂੰ ਘਰ ਚੱਲਣ ਲਈ ਕਿਹਾ। ਇਸ ਵੇਲੇ ਇੱਕ ਘੋੜਸਵਾਰ ਇਹ ਕਹਿੰਦਾ ਹੋਇਆ ਉਹਨਾਂ ਦੇ ਲਾਗਿਓਂ ਲੰਘਿਆ, "ਸਿਰਫ਼ ਘੋੜੀ ਦੀ ਪਿੱਠ ਟੁੱਟ ਗਈ ਹੈ, ਪਰ ਸਵਾਰ ਨੂੰ ਬਹੁਤ ਮਾਮੂਲੀ ਚੋਟ ਆਈ ਹੈ।" ਇਹ ਸੁਣਦਿਆਂ ਹੀ ਅੰਨਾ ਨੇ ਪੱਖੇ ਨਾਲ ਆਪਣਾ ਮੂੰਹ ਢੱਕ ਲਿਆ ਤੇ ਸਿਸਕ-ਸਿਸਕ ਕੇ ਰੋਣ ਲੱਗੀ। ਕਰੇਨਿਨ ਨੇ ਵੇਖਿਆ ਕਿ ਇਹ ਬੜੀ ਵਧੀਕੀ ਹੋ ਰਹੀ ਹੈ। ਐਤਕੀਂ ਉਸ ਨੇ ਜ਼ਰਾ ਤੈਸ਼ ਵਿੱਚ ਆ ਕੇ ਅੰਨਾ ਨੂੰ ਕਿਹਾ, "ਅੰਨਾ, ਮੈਂ ਤੀਜੀ ਵਾਰ ਤੈਨੂੰ ਜਾਣ ਲਈ ਕਹਿ ਰਿਹਾ ਹਾਂ।" ਇਸ ਦੇ ਉੱਤਰ ਵਿੱਚ ਬੈਟਸੀ ਬੋਲੀ, "ਤੁਸੀਂ ਚੱਲੋ, ਅੰਨਾ ਨੂੰ ਮੈਂ ਆਪਣੇ ਨਾਲ ਹੀ ਲਈ ਆਵਾਂਗੀ। ਮੈਂ ਇਸ ਨੂੰ ਘਰ ਵੀ ਪਹੁੰਚਾ ਦਿਆਂਗੀ।" ਪਤੀ ਦੀ ਕੜਕਦੀ ਆਵਾਜ਼ ਸੁਣ ਕੇ ਅੰਨਾ ਬੈਠੀ ਨਾ ਰਹਿ ਸਕੀ ਤੇ ਉਸ ਦੇ ਨਾਲ ਜਾਣ ਲਈ ਚੁੱਪਚਾਪ ਉੱਠ ਖੜੋਤੀ। ਜਾਣ ਲੱਗਿਆਂ ਬੈਟਸੀ ਨੇ ਉਸ ਦੇ ਕੰਨ ਵਿੱਚ ਕਿਹਾ, "ਫ਼ਿਕਰ ਨਾ ਕਰ, ਮੈਂ ਬਰਾਸਕੀ ਦਾ ਹਾਲ-ਹਵਾਲਾ ਪਤਾ ਕਰਕੇ ਤੈਨੂੰ ਸੁਨੇਹਾ ਭੇਜਾਂਗੀ।" ਇਸ ਤੋਂ ਬਾਅਦ ਅੰਨਾ ਆਪਣੇ ਪਤੀ ਨਾਲ ਗੱਡੀ ਵਿੱਚ ਜਾ ਬੈਠੀ। ਮਾਨੋ ਇਸ ਵੇਲੇ ਅੰਨਾ ਦੀ ਹੋਸ਼ ਖੰਭ ਲਾ ਕੇ ਉੱਡ ਚੁੱਕੀ ਸੀ ਤੇ ਰਸਤੇ ਵਿੱਚ ਕਰੇਨਿਨ ਨੇ ਉਸ ਨੂੰ ਕਿਹਾ, "ਅੰਨਾ, ਤੇਰਾ ਅੱਜ ਦਾ ਵਰਤਾਵਾ ਬੜਾ ਅਯੋਗ ਤੇ ਨਿਰਲੱਜਤਾ ਭਰਿਆ ਸੀ।" ਅੰਨਾ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਉਸ ਦਾ ਪਤੀ ਠੀਕ ਇਹੋ ਗੱਲ ਤੇ ਇਸੇ ਢੰਗ ਵਿੱਚ ਕਰੇਗਾ। ਉਸ ਨੇ ਪੁੱਛਿਆ, "ਕਿਉਂ? ਮੇਰਾ ਵਰਤਾਵਾ ਕਿਉਂ ਨਿਰਲੱਜਤਾ ਭਰਿਆ ਸੀ?" ਕਰੇਨਿਨ ਬੋਲਿਆ, "ਇਹ ਤੈਨੂੰ ਆਪਣੇ ਦਿਲ ਕੋਲੋਂ ਹੀ ਪੁੱਛਣਾ ਚਾਹੀਦਾ ਹੈ। ਕੀ ਤੂੰ ਨਹੀਂ ਜਾਣਦੀ ਕਿ ਲਾਗੇ ਪਾਸ ਬੈਠਿਆਂ ਉੱਤੇ ਤੇਰੀ ਚੀਕ-ਪੁਕਾਰ ਦਾ ਕੀ ਅਸਰ ਹੋਇਆ ਹੋਵੇਗਾ? ਮੈਂ ਜਾਣਦਾ ਹਾਂ ਕਿ ਬਰਾਸਕੀ ਵੱਲੋਂ ਤੇਰੇ ਦਿਲ ਨੂੰ ਮੋੜਨਾ ਹੁਣ ਬਿਲਕੁਲ ਨਾਮੁਮਕਿਨ ਹੈ, ਪਰ ਘੱਟੋ-ਘੱਟ ਮੈਂ ਤੈਥੋਂ ਇਤਨੀ ਮੰਗ ਜ਼ਰੂਰ ਕਰਦਾ ਹਾਂ ਕਿ ਤੈਨੂੰ ਕੋਈ ਅਜਿਹੀ ਹਰਕਤ ਨਹੀਂ ਕਰਨੀ ਚਾਹੀਦੀ ਕਿ ਜਿਸ ਦੇ ਨਤੀਜੇ ਦੇ ਤੌਰ 'ਤੇ ਤੇਰੇ ਪਤੀ ਦਾ ਸਿਰ ਨੀਵਾਂ ਹੋਵੇ।" ਅੰਨਾ ਇਸ ਵੇਲੇ ਜਿਸ ਹਾਲਤ ਵਿੱਚ ਸੀ, ਉਹ ਇਸ ਹਾਲਤ ਨੂੰ ਤਾਂ ਪਤੀ ਪਾਸੋਂ ਲੁਕਾ ਸਕਦੀ ਤੇ ਨਾ ਹੀ ਹੁਣ ਹੋਰ ਲੁਕਾਉਣਾ ਚਾਹੁੰਦੀ ਸੀ। ਉਹ ਬੜੀ ਨਿਰਾਸ਼ ਜਿਹੀ ਨਜ਼ਰ ਨਾਲ ਕਰੇਨਿਨ ਦੇ ਰੁੱਖੇ ਚਿਹਰੇ ਵੱਲ ਤੱਕ ਕੇ ਬੋਲੀ, "ਨਹੀਂ, ਤੁਹਾਨੂੰ ਹੋਰ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦੀ। ਸੱਚਮੁੱਚ ਮੈਂ ਬਰਾਸਕੀ ਲਈ ਵਿਆਕੁਲ ਹੋ ਉੱਠੀ ਸਾਂ। ਇਸ ਵੇਲੇ ਵੀ ਮੇਰੀ ਇਹ ਹਾਲਤ ਹੈ ਕਿ ਮੈਂ ਗੱਲਾਂ ਤਾਂ ਤੁਹਾਡੇ ਨਾਲ ਕਰ ਰਹੀ ਹਾਂ, ਪਰ ਮੇਰਾ ਧਿਆਨ ਉਸ ਵੱਲ ਖਿੱਚਿਆ ਹੋਇਆ ਹੈ। ਮੈਂ ਉਸ ਨੂੰ ਪਿਆਰ ਕਰਦੀ ਤੇ ਨਾਲ ਹੀ ਤੁਹਾਨੂੰ ਨਫ਼ਰਤ ਕਰਦੀ ਹਾਂ। ਤੁਸੀਂ ਮੇਰੇ ਵਿਰੁੱਧ ਜਿਹੜੀ ਵੀ ਕਾਰਵਾਈ ਕਰਨਾ ਚਾਹੋ, ਕਰ ਸਕਦੇ ਹੋ।" ਇਹ ਕਹਿੰਦੀ-ਕਹਿੰਦੀ ਅੰਨਾ ਗੱਡੀ ਦੇ ਕੋਨੇ ਵਿੱਚ ਆਪਣਾ ਮੂੰਹ ਲੁਕੋ ਕੇ ਹਟਕੋਰੇ ਲੈਂਦੀ ਹੋਈ ਰੋਣ ਲੱਗ ਪਈ। ਉਸ ਦੀਆਂ ਗੱਲਾਂ ਸੁਣ ਕੇ ਕਰੇਨਿਨ ਦੇਰ ਤੱਕ ਮੁਰਦੇ ਵਾਂਗ ਅਡੋਲ ਬੈਠਾ ਰਿਹਾ। ਇਸ ਤੋਂ ਬਾਅਦ ਬੋਲਿਆ, ਚੰਗੀ ਗੱਲ ਹੈ, ਪਰ ਜਦ ਤੱਕ ਮੈਂ ਆਪਣੀ ਇੱਜ਼ਤ ਦੀ ਰੱਖਿਆ ਦਾ ਪ੍ਰਬੰਧ ਨਾ ਕਰ ਲਵਾਂ, ਤਦ ਤੱਕ ਤੈਨੂੰ ਮੇਰੀ ਇੱਜ਼ਤ ਦਾ ਧਿਆਨ ਰੱਖਣਾ ਪਵੇਗਾ।" ਅੰਨਾ ਨੂੰ ਬੰਗਲੇ 'ਤੇ ਪਹੁੰਚਾ ਕੇ ਕਰੇਨਿਨ ਪੀਟਰਸਬਰਗ ਚਲਾ ਗਿਆ। ਉਸ ਦੇ ਚਲੇ ਜਾਣ 'ਤੇ ਅੰਨਾ ਨੇ ਇੱਕ ਲੰਮਾ ਸਾਹ ਲਿਆ ਤੇ ਦਿਲ ਵਿੱਚ ਕਹਿਣ ਲੱਗੀ, "ਪਰਮਾਤਮਾ ਦਾ ਸ਼ੁਕਰ ਹੈ ਕਿ ਮੈਂ ਸਭ ਕੁਝ ਉਹਨਾਂ ਦੇ ਸਾਹਮਣੇ ਸੱਚ-ਸੱਚ ਕਹਿ ਦਿੱਤਾ। ਧੰਨਵਾਦ।"